ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਇਆ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਲਸਣ ਦੀ। ਲਸਣ ਦਾ ਜਦੋਂ ਨਾਮ ਆਉਂਦਾ ਹੈ ਤੇ ਲਗਭਗ ਲਗਭਗ ਹਰ ਕੋਈ ਆਪਣਾ ਨੱਕ ਮੂੰਹ ਸੁੰਗੜਨ ਲੱਗਦਾ ਹੈ ਕਿ ਇਹਦੇ ਲਸਣ ਦੇ ਵਿੱਚੋਂ ਬਦਬੂ ਆਉਂਦੀ ਹੈ, ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ। ਲਸਣ ਜਿਹੜਾ ਸਮੈਲ ਦੇ ਕਾਰਨ ਜਿਹੜਾ ਉਸ ਨੂੰ ਹਰ ਕੋਈ ਪਸੰਦ ਨਹੀਂ ਕਰਦਾ। ਪਰ ਆਯੁਰਵੇਦ ਕਹਿੰਦਾ ਕਿ ਲਸਣ ਦੇ ਵਿੱਚ ਜਿਹੜੇ ਗੁਣ ਨੇ, ਉਹ ਚੰਗੇ ਚੰਗੇ ਸਟੀਰੋਇਡਸ ਦੇ ਵਿੱਚ ਵੀ ਉਹ ਗੁਣ ਨਹੀਂ ਪਾਏ ਜਾਂਦੇ। ਇੱਕ ਸੀਨੀਅਰ ਡਾਕਟਰ ਮੇਰੇ ਬਹੁਤ ਕਲੋਜ਼ ਸੀਗੇ, ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਨੇ। ਜਦੋਂ ਮੈਂ ਉਹਨਾਂ ਨਾਲ ਲਸਣ ਦੇ ਸੰਬੰਧ ਵਿੱਚ ਗੱਲ ਕਰਦਾ ਸੀ ਤੇ ਉਹ ਕਹਿੰਦੇ ਜਾਪਾਨੀਆਂ ਦੀ ਲੰਮੀ ਉਮਰ ਦਾ ਰਾਜ, ਉਹਨਾਂ ਦੀ ਸਿਹਤਮੰਦ ਹੋਣ ਦਾ ਰਾਜ ਜਿਹੜਾ ਸੀ ਉਹ ਲਸਣ ਸੀ। ਉਹ ਸਵੇਰੇ ਉੱਠਦੇ ਸੀ, ਲਸਣ ਦੀ ਇੱਕ ਕਲੀ ਮੂੰਹ 'ਚ ਪਾ ਕੇ ਤੇ ਉਹ ਬਾਹਰ ਨਿਕਲ ਜਾਂਦੇ ਨੇ। ਨਾ ਤਾਂ ਉਹਨਾਂ ਨੂੰ ਬੈਕਟੀਰੀਅਲ ਇਨਫੈਕਸ਼ਨ ਕੁਝ ਕਹਿੰਦਾ ਹੈਗਾ ਤੇ ਨਾ ਹੀ ਉਹਨਾਂ ਨੂੰ ਜਿਹੜੀ ਆ ਉਹ ਉਹਨਾਂ ਦੇ ਹੋਰ ਕੋਈ ਪ੍ਰੋਬਲਮ ਉਹਨਾਂ ਨੂੰ ਆਉਂਦੀ ਹੈ ਤੇ ਜਿਹੜੇ ਦੰਦਾਂ ਦੀਆਂ ਪ੍ਰੋਬਲਮਾਂ ਵੀ ਜਿਹੜੀਆਂ ਜਾਪਾਨੀਆਂ ਨੂੰ ਸਭ ਤੋਂ ਘੱਟ ਆਉਂਦੀਆਂ ਨੇ। ਲਸਣ ਸਮੈਲ ਕਰਕੇ ਦੂਰ ਹੁੰਦੇ ਨੇ ਲੋਕੀ। ਇਸ ਲਈ ਅੱਜ ਅਸੀਂ ਲਸਣ ਨੂੰ ਇੱਕ ਅਜਿਹੇ ਤਰੀਕੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ ਜਿਹੜਾ ਕਿ ਤੁਸੀਂ ਖਾਣ ਤੋਂ ਇਨਕਾਰੀ ਵੀ ਨਹੀਂ ਹੋਵੋਗੇ। ਬੱਚਾ ਵੀ ਖਾ ਸਕਦਾ, ਬਜ਼ੁਰਗ ਵੀ ਖਾ ਸਕਦਾ, ਲੇਡੀਜ਼ ਵੀ ਖਾ ਸਕਦੇ, ਕੋਈ ਵੀ ਖਾ ਸਕਦਾ ਤੇ ਉਸ ਦੇ ਗੁਣ ਜਿਹੜੇ ਨੇ ਉਹ ਸਾਰਿਆਂ ਨੂੰ ਮਿਲਣਗੇ। ਲਸਣ ਕਿੰਨੀ ਦੇਰ ਖਾਣਾ ਹੈ, ਕਿਹਨਾਂ ਨੂੰ ਖਾਣਾ ਚਾਹੀਦਾ, ਕਿਹਨਾਂ ਨੂੰ ਨਹੀਂ ਖਾਣਾ ਚਾਹੀਦਾ, ਕਿੰਨੀ ਦੇਰ ਖਾਣ ਤੋਂ ਬਾਅਦ ਬੰਦ ਕਰਨਾ ਹੈ, ਬੰਦ ਕਰਨਾ ਵੀ ਹੈ ਜਾਂ ਨਹੀਂ ਕਰਨਾ, ਕਿੰਨੀ ਦੇਰ ਖਾਣ ਤੋਂ ਬਾਅਦ ਜੇ ਬੰਦ ਕਰਨਾ ਹੈ ਤਾਂ ਫਿਰ ਉਹਨੂੰ ਕਿੰਨੀ ਦੇਰ ਬਾਅਦ ਸ਼ੁਰੂ ਕਰਨਾ ਹੈ, ਕਿਹੜੇ ਕਿਹੜੇ ਮਰੀਜ਼ਾਂ ਨੂੰ ਕਿੰਨੀ ਕਿੰਨੀ ਕੁਆਂਟੀਟੀ 'ਚ ਲੈਣਾ ਚਾਹੀਦਾ, ਲਸਣ ਦੇ ਨਾਲ ਕੀ ਅਸੀਂ ਕੁਝ ਹੋਰ ਵੀ ਚੀਜ਼ਾਂ ਲੈ ਸਕਦੇ ਹਾਂ, ਜਿਵੇਂ ਅਦਰਕ, ਜਿਵੇਂ ਕਾਲੀ ਮਿਰਚ, ਜਿਵੇਂ ਲੌਂਗ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਲੈ ਸਕਦੇ ਹਾਂ। ਤੇ ਜੇ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਸਕਦੇ ਹਾਂ ਤਾਂ ਉਹ ਕੀ ਫਾਇਦਾ ਦੇਣਗੀਆਂ। ਆਪਾਂ ਜੇ ਸਾਰੇ ਵਿਸ਼ੇ ਨੂੰ ਪੂਰਾ ਦਾ ਪੂਰਾ ਘੋਟ ਕੇ ਤੁਹਾਡੇ ਸਾਹਮਣੇ ਰੱਖ ਦਾਂਗੇ ਤੇ ਮੇਰੇ ਨਾਲ ਐਕਸਪਰਟ ਹੋਣਗੇ ਡਾਕਟਰ ਹਰਨਾਮ ਸਿੰਘ ਜੀ। ਡਾਕਟਰ ਸਾਹਿਬ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਤੇ ਨਿਊ ਲਾਈਫ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੀ ਹਾਂ।
ਸ਼ੁਕਰੀਆ ਡਾਕਟਰ ਸਾਹਿਬ। ਡਾਕਟਰ ਸਾਹਿਬ, ਲਸਣ ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਗਾਰਲਿਕ ਕਹਿੰਦੇ ਹਾਂ ਤੇ ਅੰਗਰੇਜ਼ੀ 'ਚ ਤਾਂ ਬੇਸ਼ੱਕ ਗਾਰਲਿਕ ਇਹਨੂੰ ਕਹਿ ਦਈਏ, ਲੇਕਿਨ ਆਯੁਰਵੇਦ ਜਿਹੜਾ ਹੈ ਇਹਨੂੰ ਲਹਿਸੁਨ ਦੇ ਨਾਮ ਦੇ ਨਾਲ ਹੀ ਇਸ ਨੂੰ ਪਛਾਣੇਗਾ।
ਜੀ ਜੀ
ਤੇ ਲਸਣ ਦੇ ਵਿੱਚ ਜਿਹੜੇ ਗੁਣ ਨੇ, ਥੋੜਾ ਜਿਹਾ ਲਸਣ ਨੂੰ ਥੋੜਾ ਜਿਹਾ ਡਿਸਕ੍ਰਾਈਬ ਕਰੋ, ਫਿਰ ਆਪਾਂ ਇਸ ਤੋਂ ਅੱਗੇ ਵਧਦੇ ਹਾਂ।
ਕੁਲਵੰਤ ਜੀ, ਗੁਰਦਾਸ ਮਾਨ ਦਾ ਗਾਣਾ ਹੈ ਕਿ ਮਾੜੇ ਬੰਦੇ ਵਿੱਚ ਵੀ ਗੁਣ ਕੋਈ ਚੰਗਾ ਹੋਵੇਗਾ, ਜਿਉਂ ਹੁੰਦਾ ਗੁਣਕਾਰੀ ਬਦਬੂ ਲਸਣ ਦੀ ਗੰਢੀ ਦਾ। ਸੋ ਲਸਣ ਦੀ ਗੰਢੀ ਬਦਬੂ ਤਾਂ ਜ਼ਰੂਰ ਪੈਦਾ ਕਰਦੀ ਹੈ, ਲੇਕਿਨ ਇਹਦੇ ਜਿਹੜੇ ਫਾਇਦਿਆਂ ਦੀ ਗੱਲ ਕਰਾਂ ਮੈਂ ਜਿਹੜੀ ਇਸ ਸੰਸਾਰ ਦੇ ਉੱਤੇ ਸਭ ਤੋਂ ਨਾਮੁਰਾਦ ਬਿਮਾਰੀ ਜਿਹੜੀ ਜਿਹਨੂੰ ਕੈਂਸਰ ਕਹਿੰਦੇ ਆ, ਕੈਂਸਰ ਦੇ ਜਿਹੜੇ ਸੈੱਲ ਨੇ ਉਹਨਾਂ ਨੂੰ ਵੀ ਮਾਰਨ ਦੇ ਵਿੱਚ ਜਿਹੜੀ ਭੂਮਿਕਾ ਨਿਭਾਉਂਦਾ ਹੈ ਜਿਹੜਾ ਲਸਣ ਹੈ। ਹੁਣ ਜੇ ਗੱਲ ਕਰੀਏ ਆਪਾਂ ਅੱਜ ਵੀ ਜਿਸ ਵਿਸ਼ੇ ਤੇ ਆਪਾਂ ਗੱਲ ਕਰ ਰਹੇ ਹਾਂ ਕਿ ਲਸਣ ਦੇ ਫਾਇਦੇ ਤੇ ਲਸਣ ਲੈਣ ਦਾ ਤਰੀਕਾ ਕੀ ਹੈ। ਸਭ ਤੋਂ ਪਹਿਲਾਂ ਆਪਾਂ ਲਸਣ ਨੂੰ ਫਰਮੈਂਟੇਸ਼ਨ ਦੇ ਰਾਹੀਂ ਕਿਵੇਂ ਉਹਦਾ ਟੇਸਟ ਤੇ ਉਹਦਾ ਜਿਹੜਾ ਸਮੈਲ ਦੂਰ ਕਰਕੇ ਉਹਦਾ ਟੇਸਟ ਡਿਵੈਲਪ ਕਰਾਂਗੇ ਤੇ ਉਸ ਤੋਂ ਬਾਅਦ ਉਹਨੂੰ ਰੈਗੂਲਰ ਲੈਣਾ ਕਿਵੇਂ ਹੈ ਤੇ ਉਹਦੇ ਫਾਇਦੇ ਕੀ ਨੇ।
ਲਸਣ ਨੂੰ ਦੋ ਤਰੀਕੇ ਨਾਲ ਫਰਮੈਂਟ ਕੀਤਾ ਜਾ ਸਕਦਾ। ਇੱਕ ਤਾਂ ਉਹਦਾ ਅਚਾਰ ਬਣਾਇਆ ਜਾ ਸਕਦਾ। ਨੰਬਰ 2 ਦੇ ਉੱਤੇ ਉਸ ਨੂੰ ਜਿਹੜਾ ਮੇਰੇ ਹਿਸਾਬ ਨਾਲ ਸ਼ਹਿਦ ਦੇ ਵਿੱਚ ਜਿਹੜਾ ਉਸ ਨੂੰ ਫਰਮੈਂਟ ਕੀਤਾ ਜਾ ਸਕਦਾ।
ਜੀ, ਕਰਨਾ ਕੀ ਹੈ ਜੀ, ਦਰਸ਼ਕਾਂ ਨੂੰ ਬੇਨਤੀ ਕਰੂੰਗਾ ਕਿ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ ਤਾਂ ਕਿ ਜਿਹੜੀ ਜਾਣਕਾਰੀ ਹੈ ਤੁਹਾਨੂੰ ਪੂਰੀ ਮਿਲ ਸਕੇ। ਕਈ ਵਾਰ ਕੀ ਹੁੰਦਾ, ਤੁਸੀਂ ਇੱਕ ਭਾਗ ਦੇਖ ਲੈਂਦੇ ਹੋ ਜਿਹਦੇ ਵਿੱਚ ਤੁਹਾਨੂੰ ਸਿਰਫ ਬਣਾਉਣ ਦੀ ਵਿਧੀ ਦਾ ਪਤਾ ਲੱਗਦਾ, ਉਹਨੂੰ ਵਰਤਣ ਦਾ ਪਤਾ ਨਹੀਂ ਲੱਗਦਾ ਹੈਗਾ। ਜੀ, ਸਭ ਤੋਂ ਪਹਿਲਾਂ ਲਸਣ ਲੈਣਾ ਜੀ, ਦੇਸੀ ਲਸਣ ਲੈਣਾ, ਜ਼ਿਆਦਾ ਮੋਟਾ ਲਸਣ, ਹਾਈਬ੍ਰਿਡ ਲਸਣ ਨਹੀਂ ਲੈਣਾ ਗਾ, ਔਰ ਉਹ ਲਸਣ ਨੂੰ ਛਿੱਲ ਲੈਣਾ। ਫਰਜ਼ ਕਰੋ ਕਿ ਤੁਸੀਂ 100 ਗ੍ਰਾਮ ਸ਼ਾਇਦ ਜਿਹੜਾ ਲਸਣ ਹੈ ਉਹਨੂੰ ਛਿੱਲ ਕੇ, ਛਿੱਲੇ ਹੋਏ ਲਸਣ ਦੀ ਜਿਹੜੀ ਮਾਤਰਾ 100 ਗ੍ਰਾਮ ਹੋਣੀ ਚਾਹੀਦੀ ਹੈ, ਔਰ ਉਸ ਨੂੰ ਦੋ ਫਾੜ ਦੇ ਵਿੱਚ ਲੰਬੇ ਜਿਵੇਂ
ਯਾਨੀ ਕਿ ਸੈਂਟਰ ਤੋਂ ਉੱਪਰੋਂ ਕੱਟਣਾ।
ਬਿਲਕੁਲ, ਸੈਂਟਰ 'ਚ ਉੱਪਰੋਂ ਲੰਬਾ ਕੱਟਣਾ ਹੈ, ਦੋ ਫਾੜ ਕਰ ਦੇਣਾ, ਹਾਫ ਚੋਂ ਨਹੀਂ ਕੱਟਣਾ ਉਹਨੂੰ। ਤੇ ਉਹਨੂੰ ਕੱਟ ਕੇ ਤੁਸੀਂ ਛਾਵੇਂ ਸੁਕਾ ਲਓ।
ਕਿੰਨੀ ਦੇਰ ਸੁਕਾਉਣਾ ਹੈ ਉਹਨੂੰ?
ਮੈਕਸਿਮਮ 2-3 ਘੰਟੇ।
2-3 ਘੰਟੇ।
ਹੁਣ ਤਾਂ ਗਰਮੀ ਹੈਗੀ ਹੈ, ਘੰਟਾ ਬਹੁਤ ਹੁੰਦਾ ਹੈ।
ਅੱਛਾ, ਇਹ ਮੈਂ ਮਾਫ ਕਰਨਾ ਰੋਕਦਾ, ਇਹੀ ਪ੍ਰੋਸੀਜਰ ਆਂਵਲੇ ਦੇ ਵਿੱਚ ਵੀ ਹੁੰਦਾ ਹੁੰਦਾ?
ਜੀ।
ਆਂਵਲੇ ਨੂੰ ਸੁਕਾਉਣਾ ਪੈਂਦਾ?
ਆਂਵਲੇ, ਹਾਂ ਜੀ, ਬਿਲਕੁਲ ਬਿਲਕੁਲ। ਜੇ ਆਂਵਲੇ ਨੂੰ ਸ਼ਹਿਦ ਚ ਫਰਮੈਂਟੇਸ਼ਨ ਕਰਨਾ ਤੁਸੀਂ ਤੇ ਉਹਦਾ ਵੀ ਪ੍ਰੋਸੈਸ ਲਗਭਗ ਸੇਮ ਹੀ ਹੁੰਦਾ। ਸੋ ਉਹਦੇ ਵਿੱਚ ਕੀ ਕਰਨਾ ਤੁਸੀਂ, ਉਹਨੂੰ ਜਿਹੜਾ ਲਸਣ ਨੂੰ ਕੱਟ ਕੇ ਛਾਵੇਂ ਸੁਕਾ ਲੈਣਾ 1 ਘੰਟਾ। ਉਸ ਤੋਂ ਬਾਅਦ ਜਿਹੜਾ ਸ਼ਹਿਦ ਹੈ ਉਸ ਦਾ ਡਬਲ, ਜੇ 100 ਗ੍ਰਾਮ ਤੁਸੀਂ ਲਸਣ ਪਾ ਰਹੇ ਹੋ ਤੇ ਉਹਦੇ ਚ 200 ਗ੍ਰਾਮ ਸ਼ਹਿਦ ਦਾ ਜਾਰ ਲੈਣਾ ਹੈ, ਕੰਚ ਦਾ ਜਾਰ ਲੈਣਾ ਹੈ, ਉਹਦੇ ਵਿੱਚ ਤੁਸੀਂ 200 ਗ੍ਰਾਮ ਸ਼ਹਿਦ ਪਾਣਾ ਔਰ ਉਸ ਨੂੰ ਲਸਣ ਉਹਦੇ ਵਿੱਚ ਪਾ ਕੇ ਏਅਰ ਟਾਈਟ ਬੰਦ ਕਰ ਦੇਣਾ ਹੈ।
ਠੀਕ ਹੈ।
ਜਦੋਂ ਸਵੇਰ ਤੁਸੀਂ ਧੁੱਪ ਚੜ੍ਹਦੀ ਹੈ, ਉਹਨੂੰ ਧੁੱਪੇ ਰੱਖ ਦੇਣਾ ਜਾਰ ਨੂੰ, ਸ਼ਾਮ ਨੂੰ ਚੱਕ ਕੇ ਛਾਵੇਂ ਰੱਖ ਲੈਣਾ। ਡੇਲੀ ਉਹਨੂੰ ਇਸੇ ਤਰ੍ਹਾਂ ਇੱਕ ਮਹੀਨੇ ਤੱਕ, ਲਗਭਗ 21 ਦਿਨ ਤੋਂ ਲੈ ਕੇ 30 ਦਿਨ ਤੱਕ ਜਿਹੜਾ ਉਹਨੂੰ ਤੁਸੀਂ ਧੁੱਪੇ ਰੱਖਣਾ ਹੈ, ਜਿਹਦੇ ਨਾਲ ਜਿਹੜਾ ਲਸਣ ਹੈ ਫਰਮੈਂਟੇਸ਼ਨ ਉਹਦੇ 'ਚ ਸ਼ੁਰੂ ਹੋ ਜਾਏਗੀ। ਇੱਕ ਮਹੀਨੇ ਬਾਅਦ ਤੁਹਾਡੀ ਜੀ ਫਰਮੈਂਟਡ ਲਸਣ ਦੀ ਜਿਹੜੀ ਮੈਡੀਸਨ ਹੈ ਤਿਆਰ ਹੈ। ਇਸ ਇੱਕ ਕਲੀ ਨੂੰ, ਯਾਨੀ ਕਿ ਹਾਫ ਪੀਸ ਨੂੰ ਲਸਣ ਦੇ ਨੂੰ ਤੁਸੀਂ ਲੈਣਾ ਹੈ ਔਰ ਇਹਨੂੰ ਚਬਾਣਾ ਨਹੀਂ, ਇਹਨੂੰ ਸਾਬਤ ਨਿਗਲਣਾ ਹੈ। ਜਿਹੜਾ ਕੁਲਵੰਤ ਜੀ ਤੁਸੀਂ ਵੀਡੀਓ ਦੀ ਸ਼ੁਰੂਆਤ 'ਚ ਗੱਲ ਕੀਤੀ ਹੈ ਕਿ ਲਸਣ ਮੂੰਹ ਦੇ ਵਿੱਚ ਰੱਖ ਕੇ ਚਲੇ ਜਾਂਦੇ ਆ, ਤੇ ਦਰਸ਼ਕਾਂ ਨੂੰ ਦੀ ਜਾਣਕਾਰੀ ਲਈ ਦੱਸਦਾ, ਜਿਹੜਾ ਲਸਣ ਹੈ ਜੇ ਤੁਸੀਂ ਉਹਨੂੰ ਚਬਾ ਕੇ ਖਾਓਗੇ ਤੇ ਤੁਹਾਡੇ ਜਿਹੜੇ ਦੰਦ ਹੈ ਹਿੱਲਣ ਲੱਗ ਜਾਣਗੇ, ਮਸੂੜਿਆਂ ਨੂੰ ਕਮਜ਼ੋਰ ਕਰਦਾ ਹੈ। ਲਸਣ ਨੂੰ ਚੂਸਣਾ ਹੁੰਦਾ। ਬੇਸਿਕਲੀ ਸਾਡਾ ਜਿਹੜਾ ਸਲਾਈਵਾ ਹੈ, ਜਿਹੜੇ ਸਾਡੇ ਗੁੱਡ ਬੈਕਟੀਰੀਆ ਸਾਡੇ ਸਲਾਈਵਾ 'ਚ ਹੁੰਦੇ ਨੇ, ਉਹਦੇ ਵਿੱਚ ਜਿਹੜਾ ਲਸਣ ਹੈ ਵਾਧਾ ਕਰਦਾ ਹੈ, ਜਿਹਦੇ ਕਰਕੇ ਸਾਡੇ ਜਿਹੜੇ ਟੇਸਟ ਬਡ ਨੇ ਉਹ ਜਾਗਰਤ ਹੁੰਦੇ ਨੇ, ਸਾਨੂੰ ਪਾਚਨ ਸੌਖਾ ਹੋ ਜਾਂਦਾ, ਸਾਡੇ ਪੇਟ ਦੇ ਵਿੱਚ ਜਿਹੜਾ HCl ਬਣ ਰਿਹਾ ਉਹਦੀ ਕੁਆਲਿਟੀ ਸੁਧਰ ਜਾਂਦੀ ਹੈ। ਸੋ ਜਿਹੜਾ ਲਸਣ ਹੈ ਉਹਨੂੰ ਚਬਾਣਾ ਨਹੀਂਗਾ, ਉਹਨੂੰ ਸਿੱਧਾ ਤੁਸੀਂ ਲੰਘਾਉਣਾ ਹੈ, ਜਾਂ ਜਿਸ ਤਰ੍ਹਾਂ ਜਾਪਾਨੀ ਕਰਦੇ ਨੇ ਮੂੰਹ 'ਚ ਰੱਖ ਕੇ ਉਹਨੂੰ ਚੂਸ ਲਓ। ਕੁਝ ਟਾਈਮ ਬਾਅਦ ਜਦੋਂ ਤੁਹਾਨੂੰ ਲੱਗਦਾ ਕਿ ਹਾਂ ਮੂੰਹ ਦੇ ਵਿੱਚ ਤੁਹਾਨੂੰ ਲੱਗਦਾ ਕਾਫੀ ਸਮਾਂ ਹੋ ਗਿਆ, ਅੱਧਾ ਘੰਟਾ ਘੰਟਾ ਹੋ ਗਿਆ, ਉਸ ਤੋਂ ਬਾਅਦ ਉਹਨੂੰ ਪਾਣੀ ਨਾਲ ਲੰਘਾ ਦਿਓ।
ਸਵੇਰ ਖਾਲੀ ਪੇਟ ਲੈਣਾ ਜੀ ਇਹਨੂੰ, ਇੱਕ ਕਲੀ ਜਿਹੜੀ ਲੈਣੀ ਹੈ। ਲਗਭਗ ਇੱਕ ਮਹੀਨਾ ਇਹਦਾ ਰੈਗੂਲਰ ਇਸਤੇਮਾਲ ਕਰਨਾ ਹੈ। ਉਸ ਤੋਂ ਬਾਅਦ ਇੱਕ ਹਫਤੇ ਦੇ ਗੈਪ ਬਾਅਦ ਇਹਨੂੰ ਦੁਬਾਰਾ ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਕਲੌਂਜੀ ਅਗਲੇ ਵਿਸ਼ੇ ਤੇ, ਜਿਹੜਾ ਇਹਦੇ ਨਾਲ ਹੋਣ ਵਾਲੇ ਫਾਇਦੇ ਕੀ ਨੇ। ਸਭ ਤੋਂ ਪਹਿਲਾ ਫਾਇਦਾ ਜੇ ਮੈਂ ਗੱਲ ਕਰਾਂ, ਜਿਵੇਂ ਲਸਣ ਨੂੰ ਆਮ ਸਾਰੇ ਜਾਣਦੇ ਨੇ ਕਿ ਜਿਨ੍ਹਾਂ ਲੋਕਾਂ ਦੇ ਕੋਲੇਸਟ੍ਰੋਲ ਵੱਧਦੇ ਨੇ, ਜਿਨ੍ਹਾਂ ਦੇ ਹਾਰਟ 'ਚ ਬਲੌਕੇਜ ਆ ਜਾਂਦੀ ਹੈ, ਜਿਨ੍ਹਾਂ ਲੋਕਾਂ ਨੂੰ ਬੀਪੀ ਦੀ ਸਮੱਸਿਆ ਹੈ, ਚਾਹੇ ਉਹ ਵੱਧਦਾ ਤੇ ਚਾਹੇ ਘਟਦਾ, ਉਹਦੇ ਵਿੱਚ ਜਦੋਂ ਹਾਰਟ ਦੀ ਜਿਹੜੀ ਪਲਸ ਹੈ ਉਹ ਵੱਧ ਜਾਂਦੀ ਹੈ, ਕਈ ਵਾਰ ਘਟ ਜਾਂਦੀ ਹੈ। ਸੋ ਉਸ ਚੀਜ਼ ਨੂੰ ਕੰਟਰੋਲ ਕਰਨ ਲਈ ਜੇ ਮੈਂ ਕਹਾਂ ਲਸਣ ਵਰਗੀ ਕੋਈ ਚੀਜ਼ ਨਹੀਂ ਹੈਗੀ। ਜੇ ਇੱਕ ਸਾਬਣ ਦੀ ਤਰ੍ਹਾਂ ਲਸਣ ਦੀ ਗੱਲ ਕਰਾਂ ਤੇ ਲਸਣ ਜਿਹੜਾ ਸਾਬਣ ਦੀ ਤਰ੍ਹਾਂ ਸਾਡੀ ਜਿਹੜੀਆਂ ਨਾੜਾਂ ਹੈ ਉਹਦੇ ਵਿੱਚ ਕਾਰਬੋਹਾਈਡਰੇਟ ਤੇ ਜਿਹੜੀ ਫੈਟ ਜੰਮੀ ਹੁੰਦੀ ਹੈ ਉਹਨੂੰ ਇਹ ਬਾਹਰ ਕੱਢਣ ਦਾ ਕੰਮ ਕਰਦਾ ਹੈ। ਔਰ ਜਿਹੜਾ ਸ਼ਹਿਦ ਹੈ ਇਟਸੈਲਫ, ਸ਼ਹਿਦ ਦਾ ਆਪਦਾ ਕੋਈ ਗੁਣ ਨਹੀਂ ਹੈਗਾ। ਸ਼ਹਿਦ ਇਸ ਲਈ ਮੰਨਿਆ ਜਾਂਦਾ, ਇਹਨੂੰ ਵਾਹਕ ਕਿਹਾ ਜਾਂਦਾ ਸ਼ਹਿਦ ਨੂੰ ਆਯੁਰਵੇਦ 'ਚ। ਜਦੋਂ ਕਿਸੇ ਚੀਜ਼ ਦੇ ਨਾਲ ਇਹਨੂੰ ਲਗਾ ਦਿੱਤਾ ਜਾਂਦਾ ਤੇ ਉਹਦੇ ਜਿਹੜੇ ਅਸਰ ਨੇ, ਉਹਦੇ ਜਿਹੜੇ ਗੁਣ ਨੇ, ਕਈ ਗੁਣਾ ਉਹ ਵੱਧ ਜਾਂਦੇ ਨੇ। ਤੇ ਜਿਹੜੀਆਂ ਉਹਦੀਆਂ ਵਿਸ਼ੁੱਧੀਆਂ ਨੇ, ਜਿਹੜੀ ਉਹਦੇ ਨੁਕਸਾਨ ਵਾਲੀਆਂ ਚੀਜ਼ਾਂ ਨੇ, ਜਿਵੇਂ ਆਪਾਂ ਗੱਲ ਕਰਾਂਗੇ ਸ਼ਹਿਦ ਦੀ, ਲਸਣ ਦੀ ਸਮੈਲ ਦੀ, ਜਦੋਂ ਤੁਸੀਂ ਸ਼ਹਿਦ ਦੇ ਵਿੱਚ ਉਹਨੂੰ ਫਰਮੈਂਟੇਟ ਕਰ ਲਓਗੇ, ਇੱਕ ਮਹੀਨੇ ਬਾਅਦ ਉਹ 'ਚ ਬਿਲਕੁਲ ਵੀ ਕੋਈ ਸਮੈਲ ਨਹੀਂ ਹੋਏਗੀ, ਟੇਸਟ ਇੰਨਾ ਕੁ ਵਧੀਆ ਬਣ ਜਾਏਗਾ ਉਹਦਾ, ਤੁਸੀਂ ਉਹਨੂੰ ਲੈ ਸਕਦੇ ਹੋ ਜੀ।
ਟੇਸਟ ਇੰਨਾ ਵਧੀਆ ਬਣ ਜਾਏਗਾ, ਉਸ ਨੂੰ ਲੈ ਸਕਦੇ ਹਾਂ। ਤੁਸੀਂ ਗੱਲ ਕੀਤੀ ਹੈ ਹਾਰਟ ਦੀਆਂ ਪ੍ਰੋਬਲਮਸ ਦੀ, ਆਰਟਰੀਜ਼ ਦੇ ਵਿੱਚ ਜਾਂ ਜਿਹੜੀ ਵੇਨਸ ਦੇ ਵਿੱਚ ਜਿਹੜੀਆਂ ਪ੍ਰੋਬਲਮਾਂ ਆ ਜਾਂਦੀਆਂ ਨੇ ਉਹਨੂੰ ਸਾਫ਼ ਕਰਨ ਦੀ। ਇਹਦਾ ਮਤਲਬ ਜਿਹੜਾ ਤੁਸੀਂ ਕਹਿੰਦੇ ਵੀ ਇਹਨੂੰ ਸਾਬਣ ਵਾਂਗੂ ਜਿਹੜਾ ਸਾਫ਼ ਕਰ ਦਿੰਦਾ, ਇਹਦਾ ਮਤਲਬ ਇਹਦੇ ਚ ਨਾਈਟ੍ਰਿਕ ਆਕਸਾਈਡ ਹੁੰਦਾ ਹੈ?
ਜੀ ਬਿਲਕੁਲ ਬਿਲਕੁਲ। ਦੇਸੀ ਭਾਸ਼ਾ 'ਚ ਜੇ ਗੱਲ ਕਰੀਏ ਤੇ ਇੱਕ ਇਹਦੇ 'ਚ ਐਸਪਰੀਨ ਨਾਂ ਦਾ ਜਿਹੜਾ ਨੈਚੁਰਲ ਐਸਪਰੀਨ ਪਾਇਆ ਜਾਂਦਾ, ਜਿਹਦੇ ਕਰਕੇ ਕਿ ਸਾਡੇ ਖੂਨ ਦੇ ਵਿੱਚ ਜਿਹੜੇ ਕੱਥੇ ਜੰਮਦੇ ਨੇ, ਖੂਨ ਦੇ ਵਿੱਚ ਕਲੌਟਿੰਗ ਹੁੰਦੀ ਹੈ, ਉਹਨੂੰ ਰੋਕਦਾ ਹੈ। ਦੂਸਰਾ ਜਿਹੜਾ ਇਹਦਾ ਜਿਹੜਾ ਗੁਣ ਹੈ ਉਹ ਜੇ ਆਯੁਰਵੇਦ ਦੇ ਅਨੁਸਾਰ ਮੈਂ ਗੱਲ ਕਰਾਂ, ਆਯੁਰਵੇਦ ਦੇ ਮਤ ਅਨੁਸਾਰ ਇਹਨੂੰ ਉਸ਼ਣ ਵੀਰੇ ਕਿਹਾ ਗਿਆ, ਯਾਨੀ ਕਿ ਇਹਦੀ ਜਿਹੜੀ ਪ੍ਰਕਿਰਤੀ ਹੈ ਗਰਮ ਹੈ।
ਗਰਮ ਹੈ।
ਗਰਮ ਹੈ। ਇਸ ਕਰਕੇ ਇਹਦਾ ਜਿਹੜਾ ਇਸਤੇਮਾਲ ਹੈ, ਜਿਨ੍ਹਾਂ ਲੋਕਾਂ ਨੂੰ ਤੇਜ਼ਾਬ ਬਣਦਾ ਹੈ ਉਹਨਾਂ ਲੋਕਾਂ ਨੂੰ ਬਹੁਤ ਇਹਤਿਆਤ ਨਾਲ ਕਰਨਾ ਚਾਹੀਦਾ ਹੈ, ਜਾਂ ਜਿਨ੍ਹਾਂ ਲੋਕਾਂ ਨੂੰ ਘੱਟ ਭੁੱਖ ਲੱਗਦੀ ਹੈ, ਮੰਦ ਅਗਨੀ ਹੈ, ਜਿਨ੍ਹਾਂ ਦੀ ਡਾਈਜੈਸ਼ਨ ਵੀਕ ਹੈ, ਉਹ ਲੋਕਾਂ ਦੇ ਵਿੱਚ ਇਹਦੇ ਜਿਹੜੇ ਰਿਜ਼ਲਟ ਨੇ ਬਾਕਮਾਲ ਦੇਖਣ ਨੂੰ ਮਿਲਦੇ ਨੇ। ਜਿਨ੍ਹਾਂ ਲੋਕਾਂ ਦੇ ਪੇਟ ਦੇ ਵਿੱਚ ਗੈਸ ਰਹਿੰਦੀ ਹੈ, ਅਫਾਰਾ ਰਹਿੰਦਾ ਹੈ, ਉਹ ਲੋਕ ਵੀ ਕਹਿਣਾ ਮਤਲਬ ਜੇ ਇਹਦਾ ਲਸਣ ਦਾ ਇਸਤੇਮਾਲ ਕਰਨਗੇ ਤੇ ਉਹਦੇ ਨਾਲ ਪੇਟ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਠੀਕ ਹੁੰਦੀਆਂ ਨੇ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਜਿਹੜੇ ਲੋਕਾਂ ਨੂੰ ਸਕਿਨ ਦੀ ਅਲਰਜੀਜ਼ ਹੁੰਦੀਆਂ ਨੇ, ਜਿਵੇਂ ਰੈਸ਼ਿਜ਼ ਹੋ ਜਾਣਾ, ਰਿੰਗ ਵੋਰਮ ਹੋ ਜਾਣਾ, ਬਾਡੀ ਦੇ ਵਿੱਚੋਂ ਸਮੈਲ ਆਉਣਾ, ਬੜੇ ਲੋਕ ਇਦਾਂ ਕਹਿੰਦੇ ਕਿ ਸਾਨੂੰ ਸਵੈਟਿੰਗ ਬਹੁਤ ਹੁੰਦੀ ਹੈ, ਪਸੀਨਾ ਬਹੁਤ ਜ਼ਿਆਦਾ ਆਉਂਦਾ, ਜਿਹਦੇ ਕਰਕੇ ਸਮੈਲ ਨਹੀਂ ਜਾਂਦੀ ਹੈਗੀ। ਨਹਾ ਕੇ ਬਾਹਰ ਨਿਕਲਦੇ ਆ, ਅੱਧੇ ਘੰਟੇ ਬਾਅਦ ਦੁਬਾਰਾ ਫਿਰ ਉਸ ਬਾਡੀ 'ਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿੰਨਾ ਵੀ ਲੋਕਾਂ ਨੂੰ ਸਕਿਨ ਦੇ ਇਸ਼ੂ ਨੇ, ਚਾਹੇ ਸਮੈਲ ਆਉਂਦੀ ਹੈ, ਚਾਹੇ ਅੰਡਰ ਆਰਮ 'ਚ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਜਾਂ ਫੰਗਲ ਇਨਫੈਕਸ਼ਨ ਹੋ ਜਾਂਦੀ ਹੈ, ਉਹ ਜੇ ਫਰਮੈਂਟਡ ਲਸਣ ਜਿਹੜਾ ਖਾਣਗੇ ਤੇ ਉਹਦੇ ਨਾਲ ਉਹਨਾਂ ਦੇ ਜਿਹੜੇ ਸਕਿਨ ਇਸ਼ੂ ਨੇ ਉਹ ਠੀਕ ਹੋ ਜਾਣਗੇ।
ਬਿਲਕੁਲ ਜੀ, ਸਕਿਨ ਦੇ ਇਸ਼ੂਜ਼ ਜਿਹੜੇ ਨੇ ਉਹ ਠੀਕ ਹੋ ਜਾਂਦੇ ਨੇ ਤੇ ਆਰਟਰੀਜ਼ ਤੇ ਜਿਹੜੇ ਤੁਸੀਂ ਕੋਲੇਸਟ੍ਰੋਲ ਦੀ ਗੱਲ ਕੀਤੀ ਹੈ, ਇਹਦੇ ਨਾਲ ਜਿਹੜਾ ਕਾਫੀ ਸੈੱਟ ਹੁੰਦਾ। ਹਾਰਟ ਦੀ ਪਲਪੀਟੇਸ਼ਨ ਜਿਹੜੀ ਹੈ, ਤੁਸੀਂ ਗੱਲ ਕੀਤੀ ਹੈ, ਹਾਰਟ ਬੀਟ ਵੱਧ ਜਾਂਦੀ ਹੈ, ਘਟ ਜਾਂਦੀ ਹੈ, ਮਿਸ ਮਾਰਨ ਲੱਗਦੀ ਹੈ, ਇਹ ਇਹਦੇ ਵਿੱਚ ਫਾਇਦਾ ਦਿੰਦਾ ਹੈਗਾ। ਰੈਸਪੀਰੇਟਰੀ ਟਰੈਕਟਸ ਵਾਸਤੇ ਕਹਿੰਦੇ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਲਸਣ, ਕਿਉਂਕਿ ਇੱਥੋਂ ਤੱਕ ਕਿ ਇਹ ਦਮਾ ਵੀ ਠੀਕ ਕਰ ਦਿੰਦਾ।
ਜੀ ਬਿਲਕੁਲ, ਲਸਣ ਤੇ ਅਦਰਕ ਤੁਸੀਂ ਸ਼ੁਰੂ ਚ ਕਿਹਾ ਸੀ ਕਿ ਇਹਦੇ ਨਾਲ ਅਸੀਂ ਹੋਰ ਕੀ ਲੈ ਸਕਦੇ ਹਾਂ। ਆਪਾਂ ਗੱਲ ਕਰਾਂਗੇ ਕਫ ਵਰਧਕ ਤੇ ਵਾਤ ਵਰਧਕ ਲੋਕਾਂ ਦੀ, ਜਿਨ੍ਹਾਂ ਨੂੰ ਸਰੀਰ ਦੇ ਵਿੱਚ ਦਰਦਾਂ ਰਹਿੰਦੀਆਂ ਨੇ, ਜਿਨ੍ਹਾਂ ਨੂੰ ਯੂਰਿਕ ਐਸਿਡ, ਗਠੀਆ ਵਾ, ਰੋਮੈਟਿਕ ਆਰਥਰਾਈਟਸ, ਸਰਵਾਈਕਲ ਸਪੌਂਡਲਾਈਟਸ ਦੀ ਪ੍ਰੋਬਲਮ ਹੈਗੀ ਹੈ, ਜੁਆਇੰਟ ਪੇਨ ਦੀ ਪ੍ਰੋਬਲਮ ਹੈ, ਜਾਂ ਜਿਹੜੇ ਲੋਕਾਂ ਦੀ ਰੈਸਪੀਰੇਟਰੀ ਟਰੈਕ ਨਾਲ ਰਿਲੇਟਡ ਪ੍ਰੋਬਲਮ ਹੈ, ਜਿਵੇਂ ਬ੍ਰੌਂਕਾਈਟਸ ਹੈ, ਅਸਥਮਾ ਹੈਗਾ, ਦਮਾ ਹੈਗਾ ਜਿਹਨੂੰ ਆਮ ਪੰਜਾਬੀ ਭਾਸ਼ਾ 'ਚ ਆਪਾਂ ਕਹਿੰਦੇ ਹਾਂ, ਸਾਹ ਸੰਬੰਧੀ ਜਿੰਨੇ ਰੋਗ ਨੇ, ਛਾਤੀ ਤੇ ਬਲਗਮ ਜੰਮੀ ਵੀ ਹੈ, ਵਾਲ ਸਫੇਦ ਹੋ ਚੁੱਕੇ ਨੇ ਨਜ਼ਲੇ ਕਰਕੇ, ਉਹ ਲੋਕ ਜੇ ਲਸਣ ਤੇ ਅਦਰਕ ਦੋਨਾਂ ਨੂੰ ਫਰਮੈਂਟਡ ਕਰਕੇ ਖਾਣਗੇ ਤੇ ਉਹਦੇ ਨਾਲ ਉਹਨਾਂ ਦੇ ਜਿਹੜੇ ਵਾਤ ਤੇ ਕਫ ਦੇ ਜਿਹੜੇ ਰੋਗ ਨੇ, ਉਹਨਾਂ ਤੋਂ ਨੂੰ ਛੁਟਕਾਰਾ ਮਿਲ ਜਾਏਗਾ।
ਬਿਲਕੁਲ ਡਾਕਟਰ ਸਾਹਿਬ, ਮੈਨੂੰ ਤੁਹਾਡੀ ਇੱਕ ਗੱਲ ਯਾਦ ਆ ਰਹੀ ਹੈ। ਤੁਸੀਂ ਵਿੱਚ ਗੱਲਾਂ ਗੱਲਾਂ 'ਚ ਇੱਕ ਗੱਲ ਕਹੀ ਹੈ ਕਿ ਊਸ਼ਣ ਜਿਹੜਾ ਹੈਗਾ ਇਹਦਾ ਪ੍ਰਵਿਰਤੀ ਹਾਂ, ਇਹਦੀ ਪ੍ਰਵਿਰਤੀ ਹੈਗੀ ਹੈ, ਗਰਮ ਪ੍ਰਵਿਰਤੀ ਹੈਗੀ ਹੈ।
ਉਸ਼ਣ ਹਾਂਜੀ, ਜੀ।
ਪਰ ਮੈਂ ਜਿੱਥੇ ਤੱਕ ਆਯੁਰਵੇਦ ਨੂੰ ਸਮਝਦਾ ਹੈਗਾ, ਤੁਹਾਡੇ ਕੋਲ ਵੀ ਮੈਨੂੰ ਕਈ ਵਾਰੀ ਗਿਆਨ ਮਿਲਿਆ ਇਸ ਚੀਜ਼ ਦਾ ਕਿ ਜਿਹੜੀ ਚੀਜ਼ ਆਪਾਂ ਫਰਮੈਂਟ ਕਰਤੀ, ਉਹਦੀ ਜਿਹੜੀ ਪ੍ਰਵਿਰਤੀ ਆ ਉਹ ਚੇਂਜ ਹੋ ਜਾਂਦੀ ਹੈ, ਬਦਲ ਜਾਂਦੀ ਹੈ।
ਜੀ, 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 ਬਹੁਤ ਵਧੀਆ, ਤੁਸੀਂ ਸਹੀ ਸਮੇਂ ਤੇ ਸਹੀ ਕੁਐਸਚਨ ਪੁੱਟ ਕੀਤਾ।
ਇਹਦੇ ਤੇ ਵੀ ਲਾਗੂ ਹੁੰਦੀ ਹੈ?
ਮੈਂ ਇਸੇ ਵਿਸ਼ੇ ਤੇ ਅੱਗੇ ਆਉਣਾ ਚਾਹੁੰਦਾ ਸੀਗਾ, ਇਸ ਲਈ ਤੁਹਾਨੂੰ ਸਲੂਟ ਕਰਨਾ ਬਣਦਾ ਕਿ ਤੁਸੀਂ ਬੜੇ ਮੌਕੇ ਦੀ ਨਜ਼ਾਕਤ ਦੇ ਅਨੁਸਾਰ ਸਵਾਲ ਉਠਾਉਂਦੇ ਹੋ ਔਰ ਦਰਸ਼ਕਾਂ ਦੇ ਲਈ ਇਹ ਨਵੀਂ ਤੋਂ ਨਵੀਂ ਜਾਣਕਾਰੀ ਅਸੀਂ ਦੇਣ ਦੇ ਵਿੱਚ ਦੋਵੇਂ ਭਰਾ ਸਫਲ ਹੋ ਸਕਦੇ ਹਾਂ। ਕੁਲਵੰਤ ਜੀ, ਜਦੋਂ ਤੁਸੀਂ ਕਿਸੇ ਚੀਜ਼ ਨੂੰ ਫਰਮੈਂਟ ਕਰ ਦਿੰਦੇ ਹੋ, ਉਹਦੇ ਨਾਲ ਉਹਦੀ ਪ੍ਰਕਿਰਤੀ ਬਦਲ ਜਾਂਦੀ ਹੈ, ਪਰ ਪੂਰੀ ਤਰ੍ਹਾਂ ਨਹੀਂ ਬਦਲਦੀ। ਜਿਵੇਂ ਮੈਂ ਵੀਡੀਓ ਦੇ ਸ਼ੁਰੂ 'ਚ ਤੁਹਾਨੂੰ ਦੱਸਿਆ ਕਿ ਜਿਹੜਾ ਲਸਣ ਹੈ, ਜਦੋਂ ਅਸੀਂ ਸ਼ਹਿਦ ਦੇ ਵਿੱਚ ਰੱਖਦੇ ਹਾਂ ਤੇ ਉਹਦੀ ਜਿਹੜੀ ਉਸ਼ਣਤਾ ਹੈ ਉਹ ਘਟ ਜਾਂਦੀ ਹੈ, ਖਤਮ ਨਹੀਂ ਹੁੰਦੀ ਹੈਗੀ। ਸੈਕੰਡ, ਉਹਦੇ 'ਚ ਜਿਹੜੀ ਸਮੈਲ ਆ ਉਹ ਘਟ ਜਾਂਦੀ ਹੈ। ਤੀਸਰਾ ਜਿਹੜਾ, ਜਦੋਂ ਤੁਸੀਂ ਇਹਨੂੰ ਲਸਣ ਨੂੰ ਸ਼ਹਿਦ ਦੇ ਵਿੱਚ ਫਰਮੈਂਟ ਕਰੋਗੇ, ਜੇ ਤੁਸੀਂ ਅਚਾਰ ਬਣਾ ਕੇ ਖਾਓਗੇ ਤੇ ਜਿਨ੍ਹਾਂ ਲੋਕਾਂ ਨੂੰ ਐਸਿਡ ਬਣਦਾ, ਜਿਨ੍ਹਾਂ ਨੂੰ ਹੈਪੇਟਾਈਟਸ ਬੀ, ਸੀ, ਏ ਹੈ ਜਾਂ ਜਿਨ੍ਹਾਂ ਲੋਕਾਂ ਦੇ ਜੌਂਡਸ ਹੈ, OTPT ਵੱਧਦੇ ਨੇ, ਫੈਟੀ ਲੀਵਰ ਹੈ, ਉਹ ਲੋਕ ਲਸਣ ਦਾ ਅਚਾਰ ਕਦੀ ਨਹੀਂ ਖਾ ਸਕਦੇ। ਪਰ ਇਹਦੇ ਉਲਟ ਜੇ ਆਪਾਂ ਫਰਮੈਂਟਡ ਕੀਤਾ ਹੋਇਆ ਲਸਣ ਜਿਹੜਾ ਅਦਰਕ ਦੇ ਉਹਦੇ ਸ਼ਹਿਦ ਦੇ ਵਿੱਚ ਆਪਾਂ ਖਾਵਾਂਗੇ ਤੇ ਉਹਨਾਂ ਲੋਕਾਂ ਨੂੰ ਫਾਇਦਾ ਹੀ ਹੋਏਗਾ, ਨੁਕਸਾਨ ਨਹੀਂ ਹੋਏਗਾ। ਜਿਨ੍ਹਾਂ ਦੇ ਪਿੱਤ ਵੱਧ ਹੈ, ਪਿੱਤ ਦੇ ਸੰਬੰਧੀ ਰੋਗ ਨੇ, ਜਿਵੇਂ ਚਮੜੀ ਰੋਗ ਹੋ ਗਿਆ, ਫੈਟੀ ਲੀਵਰ ਹੋ ਗਿਆ, ਇਹ ਸਾਰੇ ਪਿੱਤ ਦੇ ਰੋਗ ਨੇ। ਜਿਹੜਾ ਹਾਰਟ ਦੀ ਸਮੱਸਿਆ ਹੈਗੀ ਹੈ, ਉਹ ਵੀ ਪਿੱਤ ਕਰਕੇ ਹੀ ਹੁੰਦੀ ਹੈ। ਸੋ ਪਿੱਤ ਰੋਗਾਂ ਦੇ ਵਿੱਚ ਜਦੋਂ ਤੁਸੀਂ ਦੇਖੋਗੇ, ਉਸ਼ਨਵੀਰੀ ਦਵਾਈਆਂ ਵਰਜਿਤ ਕੀਤੀਆਂ ਜਾਂਦੀਆਂ, ਰੋਕੀਆਂ ਜਾਂਦੀਆਂ, ਪਰ ਇਸ ਦੇ ਵਿੱਚ ਜਦੋਂ ਤੁਸੀਂ ਫਰਮੈਂਟਡ ਲਸਣ ਦੀ ਗੱਲ ਕਰਦੇ ਹੋ, ਤੁਸੀਂ ਲੈ ਸਕਦੇ ਹੋ।
ਹੁਣ ਆਈਏ ਆਪਾਂ ਲਸਣ ਦੇ ਵਿੱਚ ਜਿਹੜਾ ਉਹ ਕਹਿੰਦੇ ਨੇ ਵੀ ਕੈਲਸ਼ੀਅਮ ਦੀ ਮਾਤਰਾ ਕਾਫੀ ਜ਼ਿਆਦਾ ਜ਼ਿਆਦਾ ਹੁੰਦੀ ਹੈ, ਹੱਡੀਆਂ ਵਾਸਤੇ ਬੜਾ ਬੈਨੀਫਿਟ ਦਿੰਦਾ ਹੈ।
ਬਿਲਕੁਲ ਕੁਲਵੰਤ ਜੀ, ਜਿਹੜਾ ਕੈਲਸ਼ੀਅਮ ਦਾ ਇੱਕ ਚੰਗਾ ਸਰੋਤ ਵੀ ਇਹਨੂੰ ਲਸਣ ਨੂੰ ਮੰਨਿਆ ਜਾਂਦਾ। ਸੋ ਸਾਡੀ ਬਾਡੀ ਦੇ ਵਿੱਚ ਜਿਹੜੀ ਇੱਕ ਕੁਦਰਤੀ ਪ੍ਰਕਿਰਤੀ ਹੈ ਕਿ ਉਹ ਜੋ ਸਰੀਰ ਨੂੰ ਚਾਹੀਦਾ ਹੈ ਓਨਾ ਰੱਖ ਕੇ ਬਾਕੀ ਡਰੇਨ ਕਰ ਦਿੰਦੀ ਹੈ। ਜਿਹੜਾ ਲਸਣ ਦੇ ਵਿੱਚ ਕੈਲਸ਼ੀਅਮ ਹੈ, ਉਹ ਸਾਡੀ ਬਾਡੀ ਦੇ ਵਿੱਚ ਜਾ ਕੇ ਸਾਡੀ ਬੋਨਸ ਦੇ ਵਿੱਚ ਸਟੋਰ ਹੋਣਾ ਸ਼ੁਰੂ ਹੋ ਜਾਂਦਾ ਹੈ।
ਜਿਹੜਾ ਕਿ ਔਖੇ ਵੇਲੇ ਜਦੋਂ ਸਾਡੀ ਬਾਡੀ ਦੇ ਵਿੱਚ ਡੈਫੀਸ਼ੀਐਂਸੀ ਹੁੰਦੀ ਹੈ, ਉਹਨੂੰ ਉਹ ਯੂਜ਼ ਕਰ ਲੈਂਦੀ ਹੈ। ਸੋ ਲਸਣ ਦਾ ਜਿਹੜਾ ਕੈਲਸ਼ੀਅਮ ਹੈ, ਉਹ ਬਿਲਕੁਲ ਨੈਚੁਰਲ ਹੁੰਦਾ, ਕਿਉਂਕਿ ਕੁਦਰਤੀ ਤੌਰ ਤੇ ਇਹ ਬਣਿਆ ਹੋਇਆ, ਪ੍ਰਮਾਤਮਾ ਨੇ ਇਹਨੂੰ ਉਗਾਇਆ। ਇਸ ਕਰਕੇ ਸਾਡੇ ਸਰੀਰ ਲਈ ਨੁਕਸਾਨ ਨਹੀਂ ਹੁੰਦਾ ਇਹਦਾ, ਉਲਟਾ ਸਾਨੂੰ ਫਾਇਦਾ ਹੀ ਮਿਲਦਾ। ਸਾਡੀ ਬੋਨ ਹੈਲਥ ਲਈ ਜੇ ਮੈਂ ਕਹਾਂ ਤੇ ਫਰਮੈਂਟਡ ਲਸਣ ਬਹੁਤ ਅੱਛਾ ਹੈ ਜੀ।
ਬਹੁਤ ਸਾਰੇ ਲੋਕਾਂ ਨੂੰ ਜਿਹੜਾ ਅਲਰਜੀ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਇਹ ਐਂਟੀ ਅਲਰਜਿਕ ਵੀ ਮੰਨਿਆ ਜਾਂਦਾ ਹੈ।
ਜੀ ਬਿਲਕੁਲ। ਇਹਦੀ ਜਿਹੜੀ ਪ੍ਰਕਿਰਤੀ ਹੈ, ਜਿਵੇਂ ਤੁਹਾਨੂੰ ਦੱਸਿਆ ਕਿ ਕਫ ਤੇ ਵਾਤ ਦੇ ਉੱਤੇ ਬਹੁਤ ਜ਼ਿਆਦਾ ਵਧੀਆ ਕੰਮ ਕਰਦਾ ਹੈ। ਸੋ ਜਿੰਨੀਆਂ ਵੀ ਐਲਰਜੀਜ਼ ਨੇ, ਚਾਹੇ ਕਿਸੇ ਨੂੰ ਸਾਈਨਸ ਦੀ ਦਿੱਕਤ ਹੈ, ਚਾਹੇ ਕਿਸੇ ਨੂੰ ਧੂੜ ਮਿੱਟੀ ਜੀ ਹਾਂ, ਅਲਰਜਿਕ ਬ੍ਰੌਂਕਾਈਟਸ ਦੀ ਦਿੱਕਤ ਹੈ, ਉਹ ਸਾਰਿਆਂ ਦੇ ਵਿੱਚ ਲਸਣ ਜਦੋਂ ਸ਼ਹਿਦ ਦੇ ਨਾਲ ਮਿਲ ਜਾਂਦਾ, ਉਹ ਜਿਹੜਾ ਲਸਣ ਜਿਹੜਾ ਸ਼ਹਿਦ ਦੇ ਵਿੱਚ ਰੱਖਿਆ ਗਿਆ ਇੱਕ ਮਹੀਨਾ, ਉਹਦੇ ਨਾਲ ਉਹਦੇ ਵਿੱਚ ਇਸ ਤਰ੍ਹਾਂ ਦੇ ਗੁਣ ਪੈਦਾ ਹੋ ਜਾਂਦੇ ਆ ਕਿ ਜਿਹੜੀ ਸਾਡੀ ਬਾਡੀ ਦੀ ਜਿਹੜੀ ਇਮਿਊਨ ਸਿਸਟਮ ਹੈ, ਉਹਨੂੰ ਇਹ ਬੂਸਟ ਕਰਦਾ ਹੈ।
ਛਿੱਕਾਂ ਲੱਗਣ ਜਾਂਦੀਆਂ,
ਸ਼ਹਿਦ ਨੂੰ ਇਮਿਊਨ ਸਿਸਟਮ ਨੂੰ ਬੂਸਟ ਕਰਨ ਲਈ ਸਭ ਤੋਂ ਵਧੀਆ ਚੀਜ਼ ਮੰਨਿਆ ਜਾਂਦਾ ਹੈ। ਸੋ ਜਿਹੜੀ ਵੀ ਦਵਾਈ ਅਸੀਂ ਲੈਂਦੇ ਹਾਂ, ਉਹਦੇ ਨਾਲ ਅਸੀਂ ਇਸ ਕਰਕੇ ਸ਼ਹਿਦ ਲਾਉਂਦੇ ਹਾਂ ਤਾਂ ਕਿ ਸਾਡੀ ਜਿਹੜੀ ਇਮਿਊਨਿਟੀ ਹੈ, ਉਹ ਸਟਰੋਂਗ ਹੋਵੇ, ਦਵਾਈ ਦਾ ਅਸਰ ਵਧੇ। ਇਸੇ ਤਰ੍ਹਾਂ ਜਦੋਂ ਤੁਸੀਂ ਸ਼ਹਿਦ ਦੇ ਵਿੱਚ ਉਹਨੂੰ ਫਰਮੈਂਟ ਕਰਕੇ ਲੈਂਦੇ ਹੋ ਤੇ ਉਹਦੇ ਨਾਲ ਜਿਹੜੀ ਤੁਹਾਡੀ ਇਮਿਊਨਿਟੀ ਵੱਧਦੀ ਹੈ, ਜਿਹਦੇ ਕਰਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਅਲਰਜੀ ਹੈ ਜਿਹੜੀ, ਚਾਹੇ ਤੁਹਾਨੂੰ ਡਸਟ ਤੋਂ ਅਲਰਜੀ ਹੈ, ਚਾਹੇ ਤੁਹਾਨੂੰ ਮੌਸਮ ਤੋਂ ਅਲਰਜੀ ਹੈ। ਜਿਵੇਂ ਬਾਹਰ ਦੇ ਦੇਸ਼ਾਂ ਦੀ ਗੱਲ ਕਰਾਂ ਮੈਂ, USA ਜਾਂ ਕੈਨੇਡਾ ਦੇ ਵਿੱਚ ਲੋਕਾਂ ਨੂੰ ਪੋਲਨ ਤੋਂ ਅਲਰਜੀ ਹੁੰਦੀ ਹੈ। ਜਦੋਂ ਬਸੰਤ ਰੁੱਤ ਆਉਂਦੀ ਹੈ, ਉਦੋਂ ਜਦੋਂ ਫੁੱਲ ਖਿੜਦੇ ਨੇ ਦਰਖਤਾਂ ਦੇ ਉੱਤੇ, ਤੇ ਉਹਦੇ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਸੋ ਸਾਈਨਸ ਦੀਆਂ ਜਾਂ ਜੇ ਮੈਂ ਕਹਾਂ ਕਿ ਇਨਹੇਲਰ ਵਗੈਰਾ ਬਹੁਤ ਜ਼ਿਆਦਾ ਯੂਜ਼ ਕਰਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਤੇ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਇਨਹੇਲਰ ਯੂਜ਼ ਕਰਦੇ ਨੇ ਜਾਂ ਕਿਸੇ ਤਰ੍ਹਾਂ ਦੀਆਂ ਅਲਰਜੀਆਂ ਨੇ, ਜਿਹੜਾ ਲਸਣ ਹੈ ਉਹ ਫਰਮੈਂਟਡ ਕੀਤਾ ਹੋਇਆ ਬਹੁਤ ਵਧੀਆ ਕੰਮ ਕਰਦਾ ਹੈ।
ਡਾਕਟਰ ਸਾਹਿਬ, ਇੱਕ ਚੀਜ਼ ਮੈਂ ਨੋਟ ਕੀਤੀ ਹੈ, ਬਹੁਤ ਸਾਰੇ ਲੋਕਾਂ ਨੂੰ ਵਾਲਾਂ ਦੇ ਵਿੱਚੋਂ ਵਿੱਚੋਂ ਪੈਚਿਸ ਪੈਣੇ ਸ਼ੁਰੂ ਹੋ ਜਾਂਦੇ ਨੇ, ਜਿਹਨੂੰ ਆਪਾਂ ਕੀੜਾ ਲੱਗਣਾ ਵੀ ਕਹਿ ਸਕਦੇ ਹਾਂ, ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਐਲੋਪੇਸ਼ੀਆ ਵੀ ਕਹਿੰਦੇ ਹੈਗੇ ਆ।
ਜੀ ਜੀ ਜੀ
ਵਾਲ ਉੱਡ ਜਾਂਦੇ ਨੇ, ਗੰਜਾਪਨ ਹੋਣ ਲੱਗ ਜਾਂਦਾ, ਵਿੱਚੋਂ ਵਿੱਚੋਂ ਕਿਤੋਂ ਕਿਤੋਂ ਵਾਲ ਉੱਡਣੇ ਸ਼ੁਰੂ ਹੋ ਜਾਂਦੇ ਨੇ। ਤੇ ਉਹਨਾਂ ਬਾਰੇ ਇਹ ਲਸਣ ਜਿਹੜਾ, ਉਸ ਨੂੰ ਕਿਸ ਤਰ੍ਹਾਂ ਯੂਜ਼ ਕੀਤਾ ਜਾ ਸਕਦਾ ਹੈ?
ਕੁਲਵੰਤ ਜੀ, ਉਹੀ ਲਸਣ ਜਿਹੜਾ ਫਰਮੈਂਟਡ ਕੀਤਾ ਹੋਇਆ, ਉਹਦੀ ਪੇਸਟ ਬਣਾ ਕੇ ਹਲਕਾ ਜਿਹਾ ਸ਼ਹਿਦ ਦੇ ਨਾਲ ਉਹਨੂੰ ਤੁਸੀਂ ਪਤਲਾ ਕਰ ਲਓ। ਉਹੀ ਸ਼ਹਿਦ ਜਿਹਦੇ ਵਿੱਚ ਤੁਸੀਂ ਲਸਣ ਨੂੰ ਡੁਬੋ ਕੇ ਰੱਖਿਆ ਹੋਇਆ, ਸ਼ਹਿਦ ਦੇ ਨਾਲ ਉਹਦੀ ਇੱਕ ਤਰ੍ਹਾਂ ਦੀ ਮਲਮ ਬਣਾ ਕੇ ਉਸ ਏਰੀਏ ਦੇ ਉੱਤੇ ਤੁਸੀਂ ਲਗਾਓਗੇ। ਪੁਰਾਣੇ ਜ਼ਮਾਨੇ 'ਚ ਜਦੋਂ ਫਰਮੈਂਟਡ ਨਹੀਂ ਕਰਦੇ ਸੀ ਲੋਕ, ਸਿੱਧਾ ਲਸਣ ਦਾ ਪਾਣੀ ਵੀ ਨਿਚੋੜ ਕੇ ਲਾ ਲੈਂਦੇ ਸੀਗੇ। ਸੋ ਸ਼ਹਿਦ ਦੇ ਨਾਲ ਜੇ ਤੁਸੀਂ ਉਹ ਲਗਾਓਗੇ ਤੇ ਉਹ ਤੁਹਾਡਾ ਜਿਹੜਾ ਉਹਦੇ ਗੁਣ ਨੇ ਉਹ ਵੱਧ ਜਾਣਗੇ, ਜਿਹਦੇ ਕਰਕੇ ਐਲੋਪੇਸ਼ੀਆ ਦੀ ਜਿਹੜੀ ਬਿਮਾਰੀ ਹੈ ਉਹ ਤੋਂ ਛੁਟਕਾਰਾ ਮਿਲੇਗਾ।
ਕਹਿੰਦੇ ਨੇ ਵੀ ਜਦੋਂ ਇਹ ਲਸਣ ਦੇ ਜਦੋਂ ਆਪਾਂ ਲਗਾਉਂਦੇ ਹਾਂ, ਉਹਦੇ ਚ ਪਿਆਜ਼ ਦਾ ਰਸ ਵੀ ਮਿਕਸ ਕਰਕੇ ਲਗਾਇਆ ਜਾ ਸਕਦਾ ਹੈ?
ਜੀ ਬਿਲਕੁਲ। ਲਸਣ ਤੇ ਪਿਆਜ਼ ਜਿਵੇਂ ਇਹ ਕਹਿ ਲਓ ਵੀ ਮਾਸੀਆਂ ਦੋਵੇਂ ਭੈਣਾਂ ਹੀ ਨੇ ਇੱਕ ਤਰ੍ਹਾਂ ਦੀਆਂ। ਸੋ ਜਿਹੜੇ ਲਸਣ ਦੇ ਗੁਣ ਨੇ ਉਹ ਪਿਆਜ਼ ਤੋਂ ਕਿਤੇ ਜ਼ਿਆਦਾ ਨੇ, ਪਰ ਜਿਵੇਂ ਅੱਜ ਕੱਲ੍ਹ ਟ੍ਰੈਂਡ ਹੈ ਕਿ ਲੋਕ ਓਨੀਅਨ ਆਇਲ ਦੇ ਨਾਂ ਤੇ ਬਹੁਤ ਕੁਝ ਵੇਚ ਰਹੇ ਨੇ, ਲਗਾ ਵੀ ਰਹੇ ਨੇ, ਕੁਝ ਅੱਛਾ ਹੈ, ਕੁਝ ਮਾੜਾ। ਲਸਣ ਤੇ ਜਿਹੜਾ ਅਦਰਕ, ਸੌਰੀ, ਪਿਆਜ਼ ਹੈ, ਇਹਦਾ ਤੁਸੀਂ ਤਾਜ਼ਾ ਜਿਹੜਾ ਰਸ ਹੈ, ਉਹ ਕੱਢ ਕੇ ਵੀ ਸ਼ਹਿਦ ਚ ਮਿਲਾ ਕੇ ਲਾ ਸਕਦੇ ਹੋ ਤੇ ਉਹਦੇ ਨਾਲ ਵੀ ਐਲੋਪੇਸ਼ੀਆ ਵਿੱਚ ਅੱਛੇ ਰਿਜ਼ਲਟ ਆਉਂਦੇ ਨੇ।
ਡਾਕਟਰ ਸਾਹਿਬ, ਇਹ ਇਨਫਰਟੀਲਿਟੀ ਦੀ ਪ੍ਰੋਬਲਮ ਜਿਹੜੀ ਆ ਅੱਜ ਕੱਲ ਬਹੁਤ ਜ਼ਿਆਦਾ ਵੱਧ ਰਹੀ ਹੈਗੀ ਆ। ਆਈਵੀਐਫ ਸੈਂਟਰ ਜਿਹੜੇ ਨੇ, ਉਹ ਮਸ਼ਰੂਮਿੰਗ ਹੋ ਰਹੀ ਹੈ ਉਹਨਾਂ ਦੀ ਬੜੀ ਤੇਜ਼ੀ ਦੇ ਨਾਲ।
ਜੀ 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 ਜੀ
ਤੇ ਉਹਦੇ ਪਿੱਛੇ ਕਿਤੇ ਨਾ ਕਿਤੇ ਅੱਜ ਦੇ ਲਾਈਫ ਸਟਾਈਲ ਨੂੰ ਮੰਨਿਆ ਜਾ ਸਕਦਾ ਹੈ, ਜਾਂ ਫਿਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜਾ ਉਹ ਉਹਦੇ ਪਿੱਛੇ ਆਪਾਂ ਜੋ ਵੀ ਸਾਡਾ ਖਾਣ ਪਾਣ ਹੈਗਾ ਉਹਦੇ ਕਰਕੇ, ਚਾਹੇ ਤੁਸੀਂ ਉਹਦੇ ਪਿੱਛੇ ਲੇਡੀਜ਼ ਦੇ ਵਿੱਚ ਜਿਹੜੀਆਂ ਪ੍ਰੋਬਲਮ ਆ ਰਹੀਆਂ, ਪੀਸੀਓਡੀ, ਪੀਸੀਓਐਸ ਜਿਹੜੀਆਂ, ਤੇ ਇਸ ਤੋਂ ਬਾਅਦ ਫਾਈਬਰਾਇਡ ਸਿਸਟ, ਇਸ ਤਰ੍ਹਾਂ ਦੀ ਪ੍ਰੋਬਲਮ ਜਿਹੜੀਆਂ ਆ ਰਹੀਆਂ ਨੇ, ਗਲਕੋਰੀਆ ਆ ਰਿਹਾ, ਇਹਨੂੰ ਲਾ ਲਓ, ਤੇ ਚਾਹੇ ਤੁਸੀਂ ਜੈਂਟਸ ਦੇ ਵਿੱਚ ਜਿਹੜੇ ਸਪਰਮ ਕਾਊਂਟ ਦੀ ਘਟਣ ਦੀ, ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਜਿਹੜੀ ਉਹ ਲਾ ਲਓ, ਲਸਣ ਉਹਦੇ ਵਿੱਚ ਕਿਸ ਤਰ੍ਹਾਂ ਰੋਲ ਅਦਾ ਕਰਦਾ? ਕਹਿੰਦੇ ਵੀ ਟੈਸਟੋਸਟੀਰੋਨ ਵੀ ਬੂਸਟ ਕਰਦਾ ਹੈਗਾ।
ਜੀ ਬਿਲਕੁਲ ਕੁਲਵੰਤ ਜੀ, ਜਿਹੜਾ ਅੱਜ ਦਾ ਬਹੁਤ ਵੱਡਾ ਇੱਕ ਚੈਲੰਜ ਬਣ ਚੁੱਕਿਆ ਹੈ, ਉਹ ਚੈਲੰਜ ਬਣ ਚੁੱਕਿਆ ਪਰਿਵਾਰ ਦਾ ਇਕੱਠੇ ਰਹਿਣਾ। ਹਜ਼ਾਰਾਂ ਤਲਾਕ ਹੋ ਰਹੇ ਨੇ ਔਰ ਤਲਾਕਾਂ ਦਾ ਇੱਕ ਰੀਜ਼ਨ ਜਿਹੜਾ ਹੈ, ਉਹ ਮੇਲ ਦੀ ਜਿਹੜੀ ਹੈ ਡਿਸਐਬਿਲਿਟੀ ਹੈ, ਇੰਪੋਟੈਂਸੀ ਇੱਕ ਕਾਰਨ ਹੈ ਤਲਾਕ ਦਾ ਜਿਹੜਾ ਵੱਡਾ ਕਾਰਨ ਹੈ। ਸੋ ਇੰਪੋਟੈਂਟ ਜਿਹੜੇ ਲੋਕ ਨੇ, ਉਹ ਫਿਰ ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਖਾਂਦੇ ਨੇ। ਮੈਂ ਸਭ ਨੂੰ ਇਹੀ ਗੁਜ਼ਾਰਿਸ਼ ਕਰਦਾ ਹੁੰਦਾ ਕਿ ਜਦੋਂ ਸਾਡੇ ਖਾਣੇ ਦੇ ਵਿੱਚ ਇੰਨੇ ਤੱਤ ਮੌਜੂਦ ਨੇ, ਅਸੀਂ ਖਾਣਾ ਉਹਦਾ ਬਦਲ ਕੇ, ਅੱਛਾ ਕਰਕੇ, ਚੰਗੀ ਡਾਈਟ ਦੇ ਨਾਲ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਜ਼ਰੂਰੀ ਨਹੀਂ ਕਿ ਦਵਾਈਆਂ ਦੇ ਨਾਲ ਹੀ ਹੈਲਥ ਪਾਈ ਜਾ ਸਕਦੀ ਹੈ। ਦਵਾਈਆਂ ਨੂੰ ਮੌਕੇ ਤੇ ਵਰਤਿਆ ਜਾ ਸਕਦਾ ਹੈ ਕੁਝ ਸਮੇਂ ਵਾਸਤੇ, ਲੇਕਿਨ ਹਮੇਸ਼ਾ ਤੰਦਰੁਸਤ ਰਹਿਣ ਵਾਸਤੇ ਸਾਨੂੰ ਸਾਡੀ ਡਾਈਟ ਹੈ ਜਿਹੜੀ, ਉਹ ਬਦਲਣੀ ਚਾਹੀਦੀ ਹੈ, ਚੰਗੀ ਲੈਣੀ ਚਾਹੀਦੀ ਹੈ। ਉਸੇ ਤਰ੍ਹਾਂ ਸ਼ਹਿਦ ਦੇ ਵਿੱਚ ਜਦੋਂ ਲਸਣ ਨੂੰ ਫਰਮੈਂਟ ਕਰਕੇ ਲਿਆ ਜਾਂਦਾ ਹੈ, ਇਹ ਜਿਹੜਾ ਟੈਸਟੋਸਟੇਰੋਨ ਨੂੰ ਬੂਸਟ ਕਰਦਾ ਹੈ। ਸੈਕੰਡ, ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਜਿਹੜੇ ਜਨਨ ਅੰਗ ਨੇ, ਪੁਰਸ਼ ਦੇ ਜਨਨ ਅੰਗ ਨੇ, ਉਹਨਾਂ ਵਿੱਚ ਜਿਹੜੀ ਹੈ ਬਹੁਤ ਬਰੀਕ ਨਾੜਾਂ ਹੁੰਦੀਆਂ, ਜਿਹਦੇ ਕਰਕੇ ਉਹਨੂੰ ਕੈਪਲਰੀ ਵੇਨਸ ਕਹਿੰਦੇ ਨੇ। ਉਹ ਜਦੋਂ ਸਾਡੇ ਸਰੀਰ ਦੇ ਵਿੱਚ ਕਾਰਬੋਹਾਈਡਰੇਟ ਜੰਮੇਗਾ, ਫੈਟ ਜੰਮੇਗਾ, ਤਾਂ ਉਹ ਸਾਰੇ ਨਾੜਾਂ 'ਚ ਜੰਮੇਗਾ, ਕੱਲੀਆਂ ਆਰਟਰੀਜ਼ ਤਾਂ ਨਹੀਂ ਜੰਮੇਗਾ। ਸੋ ਉੱਥੇ ਵੀ ਕਿਤੇ ਬਲੋਕੇਜ ਆਉਂਦੀ ਹੈ, ਜਿਹਦੇ ਕਰਕੇ ਡਿਸਫੰਕਸ਼ਨ ਦੀ ਦਿੱਕਤ ਆਉਂਦੀ ਹੈ। ਸੋ ਲਸਣ ਉਹਨਾਂ ਬਲੋਕੇਜ ਨੂੰ ਠੀਕ ਕਰਕੇ ਬਾਡੀ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਪੁਰਸ਼ਾਂ ਨੂੰ ਲੋੜ ਹੁੰਦੀ ਹੈ ਗਰਮੀ ਦੀ, ਉਹ ਗਰਮੀ ਪੈਦਾ ਕਰਦਾ ਹੈ, ਜਿਹਦੇ ਕਰਕੇ ਉਹਨਾਂ ਨੂੰ ਇਰੈਕਟਾਈਲ ਡਿਸਫੰਕਸ਼ਨ ਦੀ ਦਿੱਕਤ ਹੈ, ਉਹ ਤੋਂ ਛੁਟਕਾਰਾ ਮਿਲਦਾ ਹੈ। ਸੈਕੰਡ, ਤੁਸੀਂ ਗੱਲ ਕੀ ਕਿ ਸਪਰਮ ਕਾਊਂਟਿੰਗ ਦੇ ਵਿੱਚ, ਸਪਰਮ ਕਾਊਂਟਿੰਗ ਦੇ ਵਿੱਚ ਕੀ ਹੈ ਜੀ, ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਐਕਟਿਵ ਸਪਰਮ ਦੀ, ਜਿਨ੍ਹਾਂ ਨੇ ਅੱਗੇ ਜਾ ਕੇ ਬੱਚਾ ਬਣਨਾ ਹੁੰਦਾ।
ਜਾ ਕੇ ਅੱਗੇ ਬਣਨਾ ਹੁੰਦਾ।
ਸੋ ਉਹ ਜਿਹੜੇ ਹੈ, ਉਹ ਤੁਸੀਂ ਕਿਸੇ ਵੀ ਅੱਜ ਕੱਲ੍ਹ ਦੇ ਯੰਗਸਟਰ ਦੇ 21 ਸਾਲ ਤੋਂ ਲੈ ਕੇ 30 ਸਾਲ ਦੇ ਚੈੱਕ ਕਰਾ ਲਓ, ਐਕਟਿਵ ਜਿਹੜੇ ਆ ਉਹ 10 ਤੋਂ 15 ਜਾਂ 20 ਮਸਾਂ ਹੋਣਗੇ, ਜਿਹੜੇ ਕਿ 70 ਤੋਂ ਪਲੱਸ ਚਾਹੀਦੇ ਹੁੰਦੇ ਆ। ਸੋ ਉਹ ਐਕਟਿਵ ਨੂੰ ਐਕਟਿਵ ਕਰਨ ਦੇ ਵਿੱਚ, ਜਾਂ ਇਹ ਕਹਾਂਗੇ ਜਿਵੇਂ ਤੁਸੀਂ ਵੀਡੀਓ ਦੇ ਸ਼ੁਰੂ ਚ ਜ਼ਿਕਰ ਕੀਤਾ ਹੈ ਡਾਕਟਰ ਸਾਹਿਬ ਦਾ, ਆਪਣੇ ਮਿੱਤਰ ਦਾ ਵੀ, ਉਹ ਕਹਿੰਦੇ ਸੀ ਕਿ ਉਮਰ ਲੰਬੀ ਕਰ ਦਿੰਦੇ ਆ। ਜਿਹੜੇ ਇਨਸਾਨ ਦੀ ਉਮਰ ਲੰਬੀ ਹੋਏਗੀ ਤੇ ਨੈਚੁਰਲ ਉਹਦੀ ਬਾਡੀ ਦੇ ਵਿੱਚ ਹਰ ਇੱਕ ਚੀਜ਼ ਦਾ ਜਿਹੜਾ ਸੈੱਲ ਹੈ, ਬਰੀਕ ਤੋਂ ਬਰੀਕ, ਉਹ ਵੀ ਜ਼ਿਆਦਾ ਲੰਬਾ ਹੋਏਗਾ, ਉਹਦੀ ਲਾਈਫ ਵੀ ਜ਼ਿਆਦਾ ਲੰਬੀ ਹੋਏਗੀ। ਉਸੇ ਤਰ੍ਹਾਂ ਜਿਹੜੇ ਸਪਰਮ ਨੇ, ਉਹਨਾਂ ਦੀ ਜਿਹੜੀ ਲਾਈਫ ਹੈ ਉਹ ਵੀ ਲੰਬੀ ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜੀ ਉਹਨਾਂ ਦੀ ਫਰਟੀਲਾਈਜੇਸ਼ਨ ਹੈ, ਜਿਹੜੀ ਉਹਦੀ ਫਰਟੀਲ ਦੀ ਰੇਸ਼ੋ ਹੈ, ਉਹ ਇਨਕਰੀਜ਼ ਹੋ ਜਾਂਦੀ ਹੈ, ਜਿਹਦੇ ਨਾਲ ਬੱਚਾ ਪੈਦਾ ਹੋਣ ਦੇ ਜਿਹੜੇ ਗੁਣ ਵੱਧ ਜਾਂਦੇ ਨੇ। ਸੋ ਜਿਹੜੇ ਪੁਰਸ਼ ਇਰੈਕਟਾਈਲ ਡਿਸਫੰਕਸ਼ਨ ਤੋਂ ਪਰੇਸ਼ਾਨ ਨੇ, ਜਿਨ੍ਹਾਂ ਦਾ ਸੈਕਸ ਨੂੰ ਮਨ ਨਹੀਂ ਕਰਦਾ ਗਾ, ਜਿਨ੍ਹਾਂ ਦੇ ਸਰੀਰ ਦੇ ਵਿੱਚ ਸਪਰਮ ਦੀ ਕਮੀ ਹੈ, ਉਹ ਫਰਮੈਂਟਡ ਕੀਤਾ ਹੋਇਆ ਜਿਹੜਾ ਲਸਣ ਹੈ, ਉਹ ਲਗਾਤਾਰ ਇੱਕ ਮਹੀਨਾ ਖਾਣਗੇ ਤੇ ਇੱਕ ਮਹੀਨੇ ਬਾਅਦ ਨਾਲ ਦੁੱਧ, ਘਿਓ ਤੇ ਆਪਦੀ ਡਾਈਟ ਨੂੰ ਅੱਛਾ ਬੈਲੈਂਸ ਕਰਨਗੇ। ਤੇ ਸਭ ਤੋਂ ਵੱਡੀ ਚੀਜ਼ ਮੈਂ ਕਹਾਂਗਾ ਕਿ ਇੱਕ ਮਹੀਨਾ ਉਹਨਾਂ ਨੂੰ ਗ੍ਰਸਤ ਦਾ ਪਰਹੇਜ਼ ਰੱਖਣਾ ਚਾਹੀਦਾ, ਕਿਉਂਕਿ ਜਿੰਨੀ ਦੇਰ ਤੱਕ ਤੁਸੀਂ ਕਿਸੇ ਚੀਜ਼ ਨੂੰ ਪਰਹੇਜ਼ ਨਹੀਂ ਕਰੋਗੇ, ਉਨੀ ਦੇਰ ਤੱਕ ਕੋਈ ਵੀ ਦੁਨੀਆ ਦੀ ਜਿਹੜੀ ਦਵਾਈ ਹੈ ਤੁਹਾਨੂੰ ਕੰਮ ਨਹੀਂ ਕਰੇਗੀ। ਇੱਕ ਮਹੀਨੇ ਬਾਅਦ ਤੁਸੀਂ ਆਪਦੀਆਂ ਰਿਪੋਰਟਸ ਕਰਾ ਕੇ ਚੈੱਕ ਕਰ ਸਕਦੇ ਹੋ ਕਿ ਇਸ ਦਵਾਈ ਨੇ ਤੁਹਾਡੇ ਸਰੀਰ ਦੇ ਵਿੱਚ ਕੀ ਫਾਇਦਾ ਕੀਤਾ ਹੈ। ਜੀ ਕੁਲਵੰਤ ਜੀ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਕੈਪਲਰੀ ਵੇਨਸ ਦੀ ਗੱਲ ਕੀਤੀ ਹੈ ਤੇ ਮੈਨੂੰ ਦਿਮਾਗ 'ਚ ਆਇਆ ਨੈਫਰੋਨਸ। ਕਿਡਨੀ ਦੇ ਨੈਫਰੋਨਸ ਜਿਹੜੇ, ਕੈਪਲਰੀ ਵੇਨਸ ਜਿਹੜੀ ਹੈ, ਉਹ ਇੱਕ ਬਰਾਬਰ ਦਾ ਹੀ ਸਿਸਟਮ ਹੁੰਦਾ ਉਹਨਾਂ ਦਾ। ਬਰੀਕ ਨਾੜਾਂ ਹੁੰਦੀਆਂ ਨੇ ਜਿਹੜੀਆਂ ਕਿ ਬਲੌਕ ਹੋ ਜਾਂਦੀਆਂ ਨੇ। ਇਸ ਤੋਂ ਬਾਅਦ ਕਿਡਨੀ ਜਿਹੜੀ ਆ ਉਹ ਬਲੱਡ ਸਾਫ਼ ਕਰਨ ਤੋਂ ਇਨਕਾਰੀ ਹੋ ਜਾਂਦੀ ਹੈ ਤੇ ਉਹਦਾ ਪ੍ਰੈਸ਼ਰ ਪੈਂਦਾ ਸਿੱਧਾ ਹਾਰਟ ਤੇ, ਤੇ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ। ਇਹ ਸਾਰੀਆਂ ਪ੍ਰੋਬਲਮਾਂ ਇੱਕ ਦੂਜੇ ਨਾਲ ਰਿਲੇਟਡ ਹੁੰਦੀਆਂ ਨੇ। ਤੇ ਜੇ ਲਸਣ ਕੈਪਲਰੀ ਵੇਨਸ ਨੂੰ ਖੋਲ੍ਹਣ ਦੇ ਵਿੱਚ ਸਮਰੱਥ ਹੈ ਤਾਂ ਫਿਰ ਉਹ ਬੀਪੀ ਵੀ ਚੱਕ ਦੇਗਾ, ਫਿਰ ਤਾਂ ਉਹ ਕਿਡਨੀ ਵੀ ਠੀਕ ਕਰ ਦੇਗਾ, ਬੜੀਆਂ
ਜੀ ਬਿਲਕੁਲ ਬਿਲਕੁਲ, ਤੁਸੀਂ ਇਹਨੂੰ ਕਹਿ ਸਕਦੇ ਹਾਂ ਕਿ ਇਹ ਖਾਣ ਹੈ। ਸਾਡੇ ਆਲੇ ਦੁਆਲੇ ਕੁਲਵੰਤ ਜੀ ਹਜ਼ਾਰਾਂ ਇਹੋ ਜਿਹੀਆਂ ਚੀਜ਼ਾਂ ਨੇ ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਹਜ਼ਾਰਾਂ ਬਿਮਾਰੀਆਂ ਨੂੰ ਉਹ ਦੂਰ ਕਰ ਸਕਦੀਆਂ ਨੇ ਤੇ ਬਿਮਾਰੀਆਂ ਨੂੰ ਆਉਣ ਤੋਂ ਵੀ ਰੋਕ ਸਕਦੇ ਨੇ। ਜਿਹੜੇ ਲੋਕ ਨਿਯਮਿਤ ਰੂਪ 'ਚ ਲਸਣ ਲੈਂਦੇ ਨੇ, ਉਹਨਾਂ ਦੀਆਂ ਕਦੀ ਕਿਡਨੀਆਂ ਨਹੀਂ ਖਰਾਬ ਹੋਣਗੀਆਂ, ਕਿਉਂਕਿ ਕੈਪਲਰੀ ਵੇਨ ਦੇ ਵਿੱਚ ਕਦੀ ਕਾਰਬੋਹਾਈਡਰੇਟ ਤੇ ਫੈਟ ਜੰਮਣੀ ਨਹੀਂ। ਚਾਹੇ ਉਹ ਤੁਸੀਂ ਸਿਰ ਨਾਲ, ਦਿਮਾਗ ਨਾਲ ਜੋੜ ਲਓ ਕਿ ਤੁਹਾਡੀ ਜਿਹੜੀ ਨਰਵਸ ਸਿਸਟਮ ਹੈ ਉਹ ਅੱਛਾ ਰਹੇਗਾ, ਤੁਹਾਡਾ ਮੇਲ ਆਰਗਨ ਸੈੱਟ ਰਹੇਗਾ, ਤੁਹਾਡੀ ਜਿਹੜੀ ਕਿਡਨੀ ਉਹ ਸੈੱਟ ਰਹਿਣੀ ਹੈ, ਤੁਹਾਡਾ ਹਾਰਟ ਸੈੱਟ ਰਹੇਗਾ। ਸੋ ਟੋਟਲ ਵੈਲਨੈਸ ਦਾ ਜੇ ਖਜ਼ਾਨਾ ਕਵਾਂ ਤੇ ਲਸਣ ਹੈ, ਤੇ ਫਰਮੈਂਟਡ ਕੀਤਾ ਹੋਇਆ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਜੀ।
ਬਿਲਕੁਲ ਜੀ। ਲਾਸਟ ਮੇਰਾ ਸਵਾਲ ਹੈ, ਐਂਟੀ ਇਨਫਲੇਮੇਟਰੀ ਵੀ ਹੁੰਦਾ?
ਜੀ ਬਿਲਕੁਲ। ਇਨਫਲੇਮੇਸ਼ਨ ਕਦੋਂ ਪੈਦਾ ਹੁੰਦੀ ਹੈ ਕੁਲਵੰਤ ਜੀ? ਜਦੋਂ ਸਾਡੇ ਜਿਹੜਾ ਪੇਟ ਹੈ, ਜਿਹੜੀ ਡਾਈਜੈਸਟਿਵ ਸਿਸਟਮ ਦੇ ਵਿੱਚ ਸਭ ਤੋਂ ਲਾਸਟ ਜਿਹੜਾ ਪਾਰਟ ਹੈ ਉਹ ਸਾਡੀ ਇੰਟੈਸਟਾਈਨ ਹੈ। ਇੰਟੈਸਟਾਈਨ ਇੱਕ ਡਸਟਬਿਨ ਦੀ ਤਰ੍ਹਾਂ ਹੈ। ਜਦੋਂ ਡਸਟਬਿਨ ਨੂੰ ਸਾਫ਼ ਨਹੀਂ ਕੀਤਾ ਜਾਊਗਾ, ਉਹਦੇ 'ਚ ਪਿਆ ਜਿਹੜਾ ਕੋਈ ਵੀ ਵੇਸਟ ਖਾਣਾ ਹੈ ਉਹ ਸੜ ਜਾਂਦਾ ਹੈ ਤੇ ਉਹਦੇ 'ਚ ਫਿਰ ਬੈਕਟੀਰੀਆ ਪੈਦਾ ਹੁੰਦਾ ਹੈ, ਇਨਫਲੇਮੇਸ਼ਨ ਪੈਦਾ ਹੁੰਦੀ ਹੈ, ਕੀੜੇ ਪੈਦਾ ਹੁੰਦੇ ਆ। ਸੋ ਉਸ ਚੀਜ਼ ਨੂੰ ਰੋਕਣ ਵਾਸਤੇ ਜੇ ਮੈਂ ਗੱਲ ਕਰਾਂ ਤੇ ਸਭ ਤੋਂ ਵਧੀਆ ਜਿਹੜਾ ਲਸਣ ਹੈ, ਔਰ ਜਦੋਂ ਇਹਨੂੰ ਫਰਮੈਂਟ ਕਰ ਦਿੰਦੇ ਆ ਤੇ ਇਹਦੇ ਜਿਹੜੇ ਗੁਣ ਹੈ ਹੋਰ ਵਾਧਾ ਹੋ ਜਾਂਦਾ। ਜਦੋਂ ਤੁਸੀਂ ਫਰਮੈਂਟਡ ਕੀਤਾ ਹੋਇਆ ਲਸਣ ਲਓਗੇ, ਜਿਨ੍ਹਾਂ ਲੋਕਾਂ ਨੂੰ IBS ਦੀ ਦਿੱਕਤ ਹੈ, ਜਿਨ੍ਹਾਂ ਲੋਕਾਂ ਦੇ ਵਾਰ-ਵਾਰ ਪੇਟ ਖਰਾਬ ਹੋਣ ਦੀ ਦਿੱਕਤ ਹੈ, ਜਿਨ੍ਹਾਂ ਲੋਕਾਂ ਨੂੰ ਵਾਰ-ਵਾਰ ਉਹਨਾਂ ਨੂੰ ਫੂਡ ਪੋਇਜ਼ਨਿੰਗ ਜਲਦੀ ਹੁੰਦੀ ਹੈ, ਉਹ ਲੋਕਾਂ ਦੇ ਵਿੱਚ, ਜਾਂ ਮੈਂ ਗੱਲ ਕਰਾਂ ਜਿਨ੍ਹਾਂ ਲੋਕਾਂ ਨੂੰ ਪਾਇਲਸ ਅਕਸਰ ਹੋ ਜਾਂਦੀ ਹੈ, ਪਾਇਲਸ ਹੋਣ ਦਾ ਕਾਰਨ ਸਰੀਰ 'ਚ ਪਿੱਤ ਵਧਣਾ ਹੈ। ਜਦੋਂ ਤੁਹਾਡਾ HCl ਥੱਲੇ ਨੂੰ ਜਾਣਾ ਸ਼ੁਰੂ ਹੋ ਜਾਂਦਾ ਬਜਾਏ ਸਟਮਕ ਦੇ ਵਿੱਚ ਆਉਣ ਦੇ, ਤੇ ਉਦੋਂ ਲੋਕਾਂ ਨੂੰ ਪਾਇਲਸ ਹੋ ਜਾਂਦੀ ਹੈ। ਸੋ ਗਰਮੀ ਜਿਹੜੀ ਆ ਉਹ ਸਾਡੇ ਲਈ ਜ਼ਰੂਰੀ ਹੈ, ਲੇਕਿਨ ਸਹੀ ਜਗ੍ਹਾ ਤੇ। ਜਦੋਂ ਡਾਈਵਰਟ ਹੋ ਜਾਂਦੀ ਹੈ, ਉਦੋਂ ਦਿੱਕਤ ਆਉਂਦੀ ਹੈ। ਫਰਮੈਂਟਡ ਕੀਤਾ ਹੋਇਆ ਜਿਹੜਾ ਲਸਣ ਹੈ, ਜਦ ਤੁਸੀਂ ਉਹ ਲਓਗੇ, ਉਹਦੇ ਨਾਲ ਤੁਹਾਡੀ ਇਨਫਲੇਮੇਸ਼ਨ ਚਾਹੇ ਤੁਹਾਡੇ ਪੇਟ 'ਚ ਹੈਗੀ ਹੈ ਤੇ ਚਾਹੇ ਤੁਹਾਡੇ ਸਟਮਕ 'ਚ ਹੈਗੀ ਹੈ ਜਾਂ ਤੁਹਾਡੇ ਇੰਟੈਸਟਾਈਨ 'ਚ ਹੈਗੀ ਹੈ, ਤੁਹਾਡੇ ਲੀਵਰ 'ਚ ਹੈਗੀ ਇਨਫਲੇਮੇਸ਼ਨ, ਉਹ ਸਾਰੀਆਂ ਚੀਜ਼ਾਂ ਨੂੰ ਇਹ ਠੀਕ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ ਜੀ।
ਕਿਤੇ ਨਾ ਕਿਤੇ ਸ਼ੂਗਰ ਨੂੰ ਵੀ ਕੰਟਰੋਲ ਕਰੇਗਾ?
ਬਿਲਕੁਲ ਜੀ, ਬਿਲਕੁਲ।
ਆਮ ਤੌਰ ਤੇ ਕਹਾਵਤ ਕਹੀ ਜਾਂਦੀ ਹੈ ਸਾਡੇ ਪੰਜਾਬੀ ਦੇ ਵਿੱਚ ਕਿ ਜਿਹੜੀ ਚੀਜ਼ ਕੌੜੀ ਹੈ ਨਾ, ਉਹ ਸ਼ੂਗਰ ਨੂੰ ਖਾ ਜਾਂਦੀ ਹੈ।
ਕਿਉਂਕਿ ਲੀਵਰ ਵਾਸਤੇ ਬੜਾ ਵਧੀਆ ਜੀ।
ਜੀ, ਜਿਹੜੀ ਚੀਜ਼ ਡਾਈਜੈਸਟਿਵ ਸਿਸਟਮ ਨੂੰ ਸਟਰੋਂਗ ਕਰੇਗੀ, ਉਹ ਸਾਡੀ ਬਾਡੀ ਦੇ ਵਿੱਚ ਜਿਹੜੀ ਇਨਫਲੇਮੇਸ਼ਨ ਉਹ ਘਟਾਏਗੀ ਤੇ ਨੈਚੁਰਲ ਜਿਹੜੀ ਇਨਸੂਲਿਨ ਬਾਡੀ ਨੇ ਬਣਾਉਣੀ ਹੈ, ਉਹ ਜ਼ਿਆਦਾ ਬਣੇਗੀ। ਸਾਡੀ ਇਨਸੂਲਿਨ ਜਿਹੜੀ ਹੈ ਦੋ ਜਗ੍ਹਾ ਤੇ ਬਣਦੀ ਹੈ, ਪਹਿਲਾ ਪੈਨਕ੍ਰੀਆਸ ਤੇ ਦੂਸਰਾ ਹੈਗਾ ਸਾਡੀ ਇੰਟੈਸਟਾਈਨ। ਲਾਰਜ ਇੰਟੈਸਟਾਈਨ ਜਦੋਂ ਸਾਫ਼ ਹੋ ਗਈ, ਉਹਦੀ ਇਨਫਲੇਮੇਸ਼ਨ ਖਤਮ ਹੋ ਗਈ, ਉਹਦੇ ਵਿੱਚ ਗਟ ਬੈਕਟੀਰੀਆ ਜਿਹੜਾ ਅੱਛਾ ਹੋ ਗਿਆ ਤੇ ਉਹਦੇ ਵਿੱਚ ਸਾਡੀ ਇਨਸੂਲਿਨ ਜਿਹੜੀ ਹੈ ਜਨਰੇਟ ਕਰਨ ਦੀ ਪਾਵਰ ਵੱਧ ਜਾਏਗੀ, ਜਿਹਦੇ ਨਾਲ ਸਾਡੀ ਜਿਹੜੀ ਹੈ ਸ਼ੂਗਰ ਲੈਵਲ ਹੈ ਉਹ ਵੀ ਠੀਕ ਰਹਿਣਾ ਸ਼ੁਰੂ ਹੋ ਜਾਏਗਾ ਜੀ।
ਤੇ ਮੇਰੇ ਹਿਸਾਬ ਨਾਲ ਫਿਰ ਇੱਕ ਲਸਣ ਦੀ ਕਲੀ, ਇੱਕ ਅਦਰਕ ਦਾ ਛੋਟਾ ਜਿਹਾ ਟੁਕੜਾ, ਇੱਕ ਕਾਲੀ ਮਿਰਚ ਤੇ ਇੱਕ ਲੌਂਗ ਕੀ ਕੰਮ ਕਰ ਸਕਦਾ?
ਬਿਲਕੁਲ ਜੀ, ਬਿਲਕੁਲ। ਇਹ ਸਾਰੀਆਂ ਚੀਜ਼ਾਂ ਮੈਂ ਫਿਰ ਵੀ ਇੱਕ ਵਾਰ ਕਹਾਂਗਾ ਦਰਸ਼ਕਾਂ ਦੀ ਬੇਨਤੀ ਲਈ ਕਿ ਜਦੋਂ ਵੀ ਤੁਸੀਂ ਇਹ ਚੀਜ਼ਾਂ ਵਰਤਣੀਆਂ ਨੇ, ਕਿਸੇ ਐਕਸਪਰਟ ਦੀ ਰਾਏ ਲੈ ਕੇ ਵਰਤਣੀਆਂ ਨੇ। ਫਰਮੈਂਟਡ ਕਰਨ ਵੇਲੇ ਜਦ ਤੁਸੀਂ ਲਸਣ ਫਰਮੈਂਟਡ ਕਰਨਾ ਹੈ, ਜਿਹੜੇ ਬੰਦੇ ਨੇ ਇੱਕ ਵਾਰ ਬਣਾ ਕੇ ਖਾ ਲਿਆ, ਉਹਨੂੰ ਫਾਇਦਾ ਹੋਣਾ ਸ਼ੁਰੂ ਹੋ ਗਿਆ, ਅਗਲੀ ਵਾਰ ਉਹਦੇ ਚ ਐਕਸਪੈਰੀਮੈਂਟਲ ਲਈ ਉਹ ਅਦਰਕ ਵੀ ਐਡ ਕਰ ਸਕਦਾ ਹੈ। ਫਿਰ ਜਦੋਂ ਉਹਨੇ ਦੂਸਰੀ ਵਾਰ ਉਹਨੂੰ ਯੂਜ਼ ਕਰ ਲਿਆ, ਉਸ ਤੋਂ ਬਾਅਦ ਤੀਸਰੀ ਵਾਰ ਉਹਦੇ ਚ ਕਾਲੀ ਮਿਰਚ ਵੀ ਪਾ ਸਕਦਾ ਹੈ। ਗਿਣ ਕੇ ਜਿੰਨੇ ਦਾਣੇ ਤੁਸੀਂ ਲਸਣ ਪਾਏ ਆ, ਫੋਰ ਐਗਜ਼ਾਮਪਲ ਤੁਸੀਂ 50 ਪੀਸ ਲਸਣ ਦੇ ਨੇ, 50 ਉਹਦੇ ਬਰਾਬਰ ਅਦਰਕ ਦੇ ਪੀਸ ਕੱਟ ਲਓ ਔਰ 50 ਜਿਹੜੀ ਹੈ ਕਾਲੀ ਮਿਰਚ ਦੇ ਦਾਣੇ ਪਾ ਲਓ। ਇਹ ਤੁਸੀਂ ਇੱਕ ਇੱਕ ਕਰਕੇ ਵੀ ਬਣਾ ਸਕਦੇ ਹੋ, ਤਿੰਨਾਂ ਨੂੰ ਅਲੱਗ ਵੀ ਬਣਾ ਸਕਦੇ ਹੋ ਤੇ ਤਿੰਨਾਂ ਨੂੰ ਅਲੱਗ-ਅਲੱਗ ਯੂਜ਼ ਕਰਕੇ ਵੀ ਇਹਦੇ ਫਾਇਦੇ ਲੈ ਸਕਦੇ ਹੋ ਜੀ ਕਲੋ ਜੀ।
ਬਾਕਮਾਲ ਜਾਣਕਾਰੀ ਡਾਕਟਰ ਸਾਹਿਬ, ਬਹੁਤ ਵਧੀਆ ਲੱਗੀ। ਤੇ ਹੁਣ ਜਾਂਦੇ ਜਾਂਦੇ ਆਪਣੇ ਨੰਬਰ ਬੋਲ ਦਿਓ।
ਜੀ ਕਲੋਨ ਜੀ, ਆਪਣੇ ਦੋ ਨੰਬਰ ਨੇ। ਪਹਿਲਾ ਨੰਬਰ ਹੈ 98141 76221, 981141762221। ਦੂਜਾ ਨੰਬਰ ਹੈ 911 555 0911, 9115550 911। ਇਹ ਜਿਹੜੇ ਦੋ ਨੰਬਰ ਨੇ ਨਾ, ਤੁਸੀਂ WhatsApp ਰਾਹੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਨਲਾਈਨ ਅਪਾਇੰਟਮੈਂਟ ਬੁੱਕ ਕਰਕੇ ਜਾਂ ਤੁਸੀਂ ਅਪਾਇੰਟਮੈਂਟ ਬੁੱਕ ਕਰਕੇ ਸਾਨੂੰ ਮਿਲਣ ਆ ਸਕਦੇ ਹੋ। ਪੰਜਾਬ ਦੇ ਵਿੱਚ ਸਾਡੇ ਤਿੰਨ ਸੈਂਟਰ ਨੇ। ਪਹਿਲਾ ਸੈਂਟਰ ਹੈ ਮਲੋਟ ਰੇਲਵੇ ਸਟੇਸ਼ਨ ਦੇ ਕੋਲ, ਸਿਵਲ ਹਸਪੀਟਲ ਦੇ ਸਾਹਮਣੇ। ਸੋਮਵਾਰ, ਮੰਗਲਵਾਰ ਤੇ ਬੁੱਧਵਾਰ 3 ਦਿਨ ਮੈਂ ਇੱਥੇ ਬੈਠਦਾ ਜੀ। ਵੀਰਵਾਰ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਸਿੱਖ ਹੋਟਲ ਵਾਲੀ ਗਲੀ ਦੇ ਵਿੱਚ ਤੇ ਸ਼ੁੱਕਰਵਾਰ, ਸ਼ਨੀਵਾਰ 2 ਦਿਨ ਸੈਕਟਰ 70 ਮੋਹਾਲੀ ਵਿਖੇ ਮੈਂ ਸੇਵਾ ਦਿੰਦਾ ਹਾਂ। ਇਹਨਾਂ ਦੋਵੇਂ ਨੰਬਰਾਂ ਤੇ ਤੁਸੀਂ ਆਪਦੇ ਆਨਲਾਈਨ ਵੀ ਬੈਠ ਕੇ ਆਪਦੇ ਘਰ ਦਵਾਈ ਮੰਗਾ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਸਾਡੀ ਅਵੇਲੇਬਲ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਸੋ ਫਰਮੈਂਟਡ ਲਸਣ, ਇੱਕ ਟੁਕੜਾ ਲਸਣ ਦਾ, ਇੱਕ ਅਦਰਕ ਦਾ, ਇੱਕ ਕਾਲੀ ਮਿਰਚ ਤੇ ਇੱਕ ਲੌਂਗ ਕਰਨਾ ਆਪਾਂ ਨੇ। ਇਹਨੂੰ ਜਦੋਂ ਇੱਕ ਲੈ ਲਿਆ ਤੇ ਉਸ ਤੋਂ ਬਾਅਦ ਇੱਕ ਦੇ ਬਾਅਦ ਇੱਕ ਆਪਾਂ ਇਸ ਦੇ ਉੱਤੇ ਜਾਂਦੇ ਜਾਵਾਂਗੇ। ਲੇਕਿਨ ਇੱਕ ਲਸਣ ਦਾ ਟੁਕੜਾ ਕਿੰਨਾ ਵੱਡਾ ਕੰਮ ਕਰ ਸਕਦਾ ਹੈ, ਤੁਸੀਂ ਅੱਜ ਤੁਹਾਡੇ ਸਾਹਮਣੇ ਪੂਰੀ ਜਾਣਕਾਰੀ ਹੈ। ਬਹੁਤਾ ਮਹਿੰਗਾ ਵੀ ਨਹੀਂ ਹੈਗਾ। ਜੇਕਰ ਆਪਾਂ ਦਵਾਈਆਂ ਦੇ ਬਨਿਸਬਤ ਦੇਖੀਏ ਤੇ ਇੱਕ ਤਾਂ ਇਹ ਖੂਨ ਸਾਫ਼ ਕਰਨ ਵਾਲੀਆਂ ਦਵਾਈਆਂ ਬੰਦ ਕਰਾ ਦੇਗਾ, ਤੁਹਾਡੀਆਂ ਖੂਨ ਜਿਹੜੀ ਪਤਲਾ ਕਰਨ ਵਾਲੀਆਂ ਦਵਾਈਆਂ ਬੰਦ ਕਰਾ ਦੇਗਾ। ਨੰਬਰ 2 ਦੇ ਉੱਤੇ ਤੁਹਾਨੂੰ ਕੋਲੇਸਟ੍ਰੋਲ ਦੀ ਜਿਹੜੀ ਪ੍ਰੋਬਲਮ ਹੈ, ਪਤਾ ਨਹੀਂ ਕਿੰਨਾ ਕਿੰਨਾ ਕੁਛ ਜਿਹੜੀ ਦਵਾਈ ਹੈ, ਤੇ ਲਸਣ ਬੇਸ਼ੱਕ ਅੱਜ ਕੱਲ੍ਹ 50 ਰੁਪਏ ਪਾਈਆ ਹੋਏਗਾ, ਪਰ ਪਾਈਆ ਲਸਣ ਵੀ ਮੇਰੇ ਹਿਸਾਬ ਨਾਲ ਬਹੁਤ ਹੁੰਦਾ। ਤੇ 50 ਰੁਪਏ ਦੇ ਵਿੱਚ ਤੁਸੀਂ ਮੇਰੇ ਹਿਸਾਬ ਨਾਲ ਇੱਕ ਕਲੀ, ਕਿੰਨੀਆਂ ਹੀ ਕਲੀਆਂ, ਮੇਰੇ ਕੋਲ 200 250 ਕਲੀਆਂ ਹੋ ਜਾਣਗੀਆਂ।
ਬਿਲਕੁਲ ਜੀ, ਬਿਲਕੁਲ।
ਤੇ 200 ਕੁ ਕਲੀਆਂ ਜਿਹੜੀਆਂ ਜੇ 50 ਰੁਪਏ ਤੇ, ਤਾਂ ਤੁਹਾਡਾ ਜਿਹੜਾ ਮੇਰੇ ਹਿਸਾਬ ਨਾਲ ਤਾਂ 1 ਪੈਸਾ ਜਾਂ 2 ਪੈਸੇ ਦੀ ਜਿਹੜੀ ਹੈ ਇੱਕ ਕਲੀ ਬਣੇਗੀ।
ਜੀ ਜੀ ਨਾ ਮਾਤਰ ਪੈਸੇ ਦੇ ਵਿੱਚ।
ਤੇ ਉਹ ਨਾ ਮਾਤਰ ਜਿਹੜੇ ਪੈਸਿਆਂ ਦੀ ਜਿਹੜੀ ਉਹ ਕਲੀ ਬਣੇਗੀ, ਤੇ ਉਹ ਤੁਸੀਂ ਜੇਕਰ ਸ਼ੁਰੂ ਕਰਦੇ ਹੋ ਤੇ ਪੈਸਾ ਵੀ ਘੱਟ ਲੱਗਿਆ ਤੇ ਤੁਹਾਡੇ ਅੰਦਰ ਜਿਹੜੇ ਨੇ ਉਹ ਗੁਣ ਵੀ ਸਾਰੇ। ਸਭ ਤੋਂ ਵੱਡੀ ਗੱਲ ਹੈ ਕਿ ਜੇਕਰ ਤੁਸੀਂ ਇਹਨਾਂ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਨਾ ਹੈ ਤੇ ਇਹਦੇ ਲਈ ਤੁਸੀਂ ਸਾਰੀਆਂ ਅਲੱਗ-ਅਲੱਗ ਦਵਾਈਆਂ ਖਾਓਗੇ, ਇਹਦੇ 'ਚ ਸਿਰਫ ਇੱਕ ਲਸਣ ਦੀ ਕਲੀ ਖਾਣੀ ਹੈ ਤੇ ਉਹਦੇ ਨਾਲ ਤੁਹਾਨੂੰ ਜਿਹੜਾ ਇਹ ਸਾਰੀਆਂ ਚੀਜ਼ਾਂ 'ਚ ਬੈਨੀਫਿਟ ਹੋਣਾ ਸ਼ੁਰੂ ਹੋਏਗਾ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ, ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਸ਼ੇਅਰ ਕਰਨ ਦਾ ਤੁਹਾਡਾ ਕੋਈ ਮੁੱਲ ਲੱਗਣਾ ਨਹੀਂ, ਪਰ ਕੀ ਪਤਾ ਕਿਸੇ ਨੂੰ ਘਰ ਬੈਠੇ ਨੂੰ ਇਸ ਚੀਜ਼ ਦਾ ਇਲਾਜ ਮਿਲ ਜੇ, ਠੀਕ ਹੋ ਜਾਣ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel new life herbal, news Asia Punjabi ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।